ਸਤਿ ਸ਼੍ਰੀ ਅਕਾਲ ਭਾਬੀ। ਹਾਂ ਭਾਬੀ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਬਾਈ ਕਿਵੇਂ ਆ, ਠੀਕ ਆ? ਹਾਂ ਹਾਂ ਭਾਬੀ, ਇੱਥੇ ਤਾਂ ਸਾਰੇ ਵਧੀਆ ਠੀਕ ਠਾਕ। ਨਹੀਂ, ਸੁਭਾਅ ਤਾਂ ਠੀਕ ਆ ਸਾਰਿਆਂ ਦਾ ਵਧੀਆ। ਨਾ ਨਾ ਭਾਬੀ, ਕੋਈ ਕੁਛ ਨਹੀਂ ਕਹਿੰਦਾ ਮੈਨੂੰ, ਵਧੀਆ, ਮੈਂ ਤਾਂ ਖੁਸ਼ ਹਾਂ। ਐਵੇਂ ਨਾ ਤੁਸੀਂ ਟੈਨਸ਼ਨ ਨਾ ਲਿਆ ਕਰੋ। ਹਾਂ ਭਾਬੀ, ਮੈਂ ਫੇਰ ਲਾਉਣੀ ਆ ਫੋਨ, ਇੱਕ ਮਿੰਟ।
ਨਾ ਤੂੰ ਫੋਨ ਲਾਈ ਬੈਠੀ ਹੈਗੀ, ਮਹਾਰਾਣੀ ਬਣੀ ਬੈਠੀ ਐ, ਭਰਜਾਈ ਕੋਲੋਂ ਹੀ ਆਈ ਐ। ਤੇਰੀ ਭਰਜਾਈ ਨੇ ਨੀ ਕੋਈ ਚੱਜ ਦਿੱਤਾ ਤੈਨੂੰ ਵੀ ਕੋਈ ਕੰਮ ਕਾਰ ਕਰ ਲਿਆ ਕਰ, ਕੱਲਾ ਫੋਨ ਦਾ ਹੀ ਚੱਜ ਦਿੱਤਾ ਵੀ ਫੋਨ ਹੀ ਕਰ ਲਿਆ ਕਰ।
ਮੰਮੀ, ਮੈਂ ਤਾਂ ਸਾਰੇ ਕੰਮ ਕਰ ਲਏ, ਕੀ ਕੰਮ ਰਹਿ ਗਿਆ ਸੀ?
ਮਾੜਾ ਮੋਟਾ ਦੇਖ ਲਾ, ਹੱਥ ਨੂੰ ਹੋਇਆ ਪਿਆ, ਰੋਟੀ ਪਾਣੀ ਦਾ ਕਰ ਲਾ।
ਮੰਮੀ, ਸਬਜ਼ੀ ਤਾਂ ਬਣਾ ਲਈ, ਉਹ ਨਾ ਬਸ ਕੋਈ ਜ਼ਰੂਰੀ ਗੱਲ ਕਰਨੀ ਸੀ ਭਾਬੀ ਨੇ, ਬਾਹਲੇ ਫੋਨ ਜਿਹੇ ਆਏ ਪਏ ਸੀਗੇ। ਤਾਂ
ਹੈ ਇਹ ਜੀ ਕੀ ਜ਼ਰੂਰੀ ਗੱਲ ਸੀ, ਹੁਣ ਤੂੰ ਕੱਲ ਤਾਂ ਆਈ ਆ, ਉਹ ਦਿਨ ਨਿਬੇੜੀ ਆਉਂਦੀ ਸਾਰਾ ਕੰਮ, ਅੰਦਰ ਵੜਦੀ ਆਂ, ਫੋਨ ਲੈ ਕੇ ਬਹਿ ਜਾਂਦੀ ਆਂ।
ਨਹੀਂ।
ਆਹੀ ਕੰਮ ਆ ਬਸ, ਫੋਨਾਂ ਫਾਨਾਂ ਦੇ ਚੱਜ ਦਿੱਤਾ ਗਾ, ਹੋਰ ਨੀ ਕੋਈ ਕੰਮ ਦਿੱਤਾ ਤੁਹਾਨੂੰ ਕਰ। ਆ ਗਈ ਪੁੱਤ?
ਹਾਂ ਮੰਮੀ, ਇੱਥੇ ਬੈਠੀ ਆ।
ਹੋਰ ਇੱਥੇ ਬੈਠੀ ਸੀ, ਮੈਂ ਕਿਹਾ ਕੱਪੜੇ ਨੂੰ ਤੈਹਾਂ ਮਾਰ।
ਮੈਂ ਤਾਂ ਅੰਦਰ ਲੱਭੀ ਜਾਂਦੀ ਆ, ਮੈਂ ਕਿਤੇ ਅੰਦਰ ਬੈਠੀ ਸੀ।
ਹਾਂ, ਉਰੇ ਬੈਠੀ ਸੀ ਮੈਂ ਤਾਂ, ਆਪਣੇ ਕੱਪੜੇ ਦੇ ਤੈਹਾਂ ਜਿਹੀਆਂ ਮਾਰਦੇ ਬੈਠੀ ਸੀ।
ਅੱਛਾ, ਪਾਣੀ ਪੂਣੀ ਲਿਆ ਦੇ।
veerpal, ਆ ਪਾਣੀ ਲਿਆ ਭਾਈ।
ਉਹ ਕਾਹਨੂੰ ਸੌਂਦੀ ਆ, ਅੰਦਰ ਬੜੀ ਬੈਠੀ ਆ ਉਹ ਤਾਂ।
ਤਾਂ ਹੀ ਕਰਦੀ ਐ, ਪੁੱਛਣਾ ਕੱਲ ਆਈ ਐ, ਅੰਦਰ ਬੈਠੀ ਸੀ ਫੋਨ ਲਈ।
ਹੂੰ, ਕਿਹਦੇ ਨਾਲ ਗੱਲ ਕਰਦੀ ਸੀ?
ਹੋਰ ਭਰਜਾਈ ਨਾ, ਕਿਹਦੇ ਨਾਲ ਕਰਨੀ?
ਭਰਜਾਈ ਸੀ ਕਿ ਕੋਈ ਹੋਰ ਹੀ ਸੀਗਾ?
ਭਰਜਾਈ ਸੀ। ਭਰਜਾਈ ਕਹਿੰਦੀ ਤਾਂ ਮੈਂ ਤਾਂ ਅਨਪੜ੍ਹ ਹਾਂ ਭਾਈ, ਮੈਨੂੰ ਕੀ ਪਤਾ ਭਰਜਾਈ ਨਾ ਕਰਦੀ ਆ ਕਿ ਕਿਹਦੇ ਨਾਲ ਕਰਦੀ ਆ।
ਭਰਜਾਈ ਨਾਲ ਇਹੋ ਜਿਹੇ।
ਕਹਿੰਦੀ ਭਰਜਾਈ ਨਾਲ ਗੱਲ।
ਲੈ ਮੰਮੀ, ਮਾੜੀ ਮੋਟੀ ਤਾਂ ਨਿਗਾਹ ਰੱਖਿਆ ਕਰੋ, ਹੁਣ ਤਾਂ ਮਾੜਾ ਮੋਟਾ ਪਤਾ ਲੱਗੇ ਭਰਜਾਈ ਆ ਕਿ ਕੌਣ ਹੈ।
ਮੈਨੂੰ ਤਾਂ ਪਤਾ ਨਹੀਂ ਭਾਈ।
ਐ ਭਰਜਾਈ ਭਰਜਾਈ ਕਹਿ ਕੇ ਇੱਥੋਂ ਆਉਣਾ ਟੱਪ ਜੇ ਇੱਥੋਂ ਉਹ।
ਤੁਸੀਂ ਫੋਨ ਫਾਨ ਤਾਂ ਭਾਈ ਹੁਣ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਦੇਖੋ ਵੀ ਕਿਹਨੂੰ ਕਰਦੀ ਹੈ ਕਿਹਨੂੰ ਨਾ ਕਰਦੀ ਹੈ। ਮੈਂ ਤਾਂ ਹੁਣ ਅਨਪੜ੍ਹ ਆਂਗੀ, ਮੈਨੂੰ ਤਾਂ ਕਹਤਾ ਭਰਜਾਈ ਨੂੰ ਕਰਦੀ ਹੈ, ਮੈਂ ਕਿਹਾ ਚੱਲ ਭਾਈ ਭਰਜਾਈ ਨੂੰ ਕਰਦੀ ਹੋਊਗੀ।
ਪਤਾ ਨੀ ਕਿਹੜੇ ਭਰਜਾਈਏ ਨੂੰ ਕਰਦੀ ਆ, ਸਾਰਾ ਦਿਨ ਹੀ ਭਰਜਾਈ ਲੱਗੀ ਰਹਿੰਦੀ ਹੈਗੀ ਫੋਨ ਤੇ, ਫਿਰ ਭਰਜਾਈ ਕੋਲ ਹੀ ਆਈ ਸੀ ਐਡੀ ਹੋ ਕੇ।
ਹੁਣ ਕੱਲ੍ਹ ਤਾਂ ਆਈ ਆ। ਹੋਰ ਇਹਨੇ ਤਾਂ ਅੱਡ ਲਹੂ ਪੀ ਲਿਆ, ਐਂ ਸੀ ਮਾੜਾ ਮੋਟਾ ਸੁੱਖ ਸਿਰ ਦੁਖਣ ਲਾ ਦਿੰਦੀ ਆ ਭਾਈ ਇਹ ਤਾਂ ਮੇਰਾ ਸਹੁੰ ਲੱਗੇ, ਮੈਂ ਤਾਂ ਬਹੁਤ ਔਖੀ।
ਤੂੰ ਤਾਂ ਉਹਨੂੰ ਐਂ ਵੀ ਨੀ ਕਹਿੰਦੀ ਵੀ ਭਾਈ ਚਾਹ ਪਾਣੀ ਲਿਆ ਕੇ ਦੇ ਦੇ, ਨਾ ਹੀ ਉਹ ਸੁਣੇ।
ਸੁਣਦੀ ਨੀ ਹੁਣ ਦੇਖ ਲੈ, ਹੁਣ ਤੈਨੂੰ ਚਾਹ ਨੂੰ ਕਿਹਾ ਆ, ਪਾਣੀ ਨੂੰ ਕਿਹਾ, ਹੁਣ ਦੇਖ ਲੈ ਆਉਂਦੀ ਹੈ।
ਫੋਨ 'ਚ ਸਾਰਾ ਦਿਨ ਫੋਨ 'ਚ ਹੀ ਲੱਗੀ ਰਹੂ, ਫੋਨ 'ਚ ਹੀ ਲੱਗੀ ਰਹੂਗੀ। ਫੋਨ 'ਚ ਨੀ ਲੱਗੀ ਰਹੂਗੀ, ਮਾੜਾ ਮੋਟਾ ਬੰਦਾ ਝਾਕ ਪਿਆ ਇੱਧਰ ਗੱਲ ਸੁਣ ਲੇ, ਜਮਾ ਹੀ ਨੀ।
ਇਹ veerpal, ਆ ਭਾਈ ਪਾਣੀ ਲੈ ਕੇ ਆ।
ਹਾਂ ਮੰਮੀ, ਲਿਆਉਣੀ ਆ। ਨਾਲੇ ਵੀਰਾ ਕਿੱਥੇ ਆ?
ਇੱਧਰ ਹੀ ਫਿਰਦਾ ਸੀਗਾ ਵੀਰਾ, ਇੱਥੇ ਬੈਠਾ ਸੀਗਾ ਹੁਣ ਬੈਠਾ ਬੈਠਾ।
ਵੀਰੇ ਨੂੰ ਕਿਹਾ ਕਰ ਨਾ ਮਾੜਾ ਮੋਟਾ ਵੀ ਭਾਈ ਐਂ ਕਰਕੇ ਵੀ ਆਪਦੀ ਬਹੂ ਕੰਨੀ ਦੇਖ ਲੈ, ਠੀਕ ਹੈ ਨਾ, ਵੀ ਬਾਅਦ 'ਚ ਨਾ ਕਹੀਂ, ਬਾਅਦ ਤੂੰ ਸਾਡੇ 'ਚ ਕਸੂਰ ਕੱਢੇਗਾ।
ਅੱਜ ਕੱਲ੍ਹ ਦੇ ਮੁੰਡਿਆਂ ਨੂੰ ਤਾਂ ਮਸਾਂ ਬਹੂਆਂ ਮਿਲਦੀਆਂ ਨੇ, ਹੁਣ ਤਾਂ ਮਸਾਂ ਮਿਲੀ ਆ, ਉਹ ਕਿੱਥੋਂ ਕਹੂਗਾ।
ਫਿਰ ਬਹੂਆਂ ਐਂ ਥੋੜੀ ਨਾ ਹੁੰਦਾ ਮੰਮੀ, ਬਹੂਆਂ ਮਿਲਦੀਆਂ ਨੇ, ਉਹ ਤਾਂ ਚੱਲ ਮੰਨ ਲਈ ਗੱਲ ਵੀ ਬਹੂ ਜੇ ਚੱਜ ਦਾ ਹੈਗਾ ਸੀ ਤਾਂ ਹੀ ਤਾਂ ਵਿਆਹ ਹੋ ਗਿਆ।
ਹੂੰ। ਉਹਨੇ ਤਾਂ ਐਂ ਕਹਿ ਦੇਣਾ, ਆਖੂਗਾ ਵੀ ਮੇਰਾ ਘਰ ਖਰਾਬ ਕਰਦੀ, ਮੇਰਾ ਵਿਆਹ ਮੁੜ ਕੇ ਵਿਆਹ ਨਹੀਂ ਹੋਣਾ।
ਆਪਾਂ ਹੁਣ ਕੀ ਕਹੀਏ ਮੰਮੀ, ਫਿਰ ਮਾੜਾ ਮੋਟਾ ਇਹਦੇ 'ਚ ਵੀ ਦਬਕਾ ਰੱਖਣਾ ਪਊਗਾ ਆਪਾਂ ਨੂੰ।
ਕੀ ਕਰੀਏ? ਐਂ ਸੀ ਵੀ ਚੱਲ ਚੱਜ ਦੀ ਆਊਗੀ, ਮੈਨੂੰ ਕੀ ਪਤਾ ਸੀ ਵੀ ਇਹ ਤਾਂ ਅੰਦਰ।
ਕਿੰਨਾ ਟਾਈਮ ਹੋ ਗਿਆ ਹੁਣ, ਕੀ ਪਾਣੀ ਲਿਆਈ ਦੱਸ?
ਇਹ ਸੁਣਦੀ ਨਹੀਂ ਹੈਗੀ, ਸੁਣਦੀ ਨਹੀਂ ਹੈਗੀ।
ਅੰਦਰ ਹੀ ਬੜੀ ਰਹੂਗੀ।
ਕੀ ਹੋ ਗਿਆ ਮਾਂ?
ਆ ਤੇਰੀ ਬਹੂ ਦੀ ਗੱਲ ਕਰਦੇ।
ਕੀ ਹੋ ਗਿਆ?
ਪਹਿਲਾਂ
ਕਿੰਨਾ ਟਾਈਮ ਹੋ ਗਿਆ ਵੀਰੇ ਆਈ ਨੂੰ, ਮੈਂ ਕਿਹਾ ਚੱਲ ਪਾਣੀ ਲਿਆ ਦੇ, ਚੱਲ ਪਾਣੀ ਨਹੀਂ ਲਿਆਂਦਾ, ਮੈਂ ਕਿਹਾ ਚਾਹ ਹੀ ਬਣਾ ਕੇ ਲਿਆ ਦੇ। ਸੁਣਦੀ ਨੀ ਹੈਗੀ ਭਾਬੀ, ਅੰਦਰ ਪਤਾ ਨੀ ਕਿਹਦੇ ਨਾਲ ਗੱਲ ਕਰੀ ਜਾਂਦੀ, ਅੰਦਰ ਬੈਠੀ ਅੰਦਰ।
ਚੱਲ ਲਿਆ ਦੂਗੀ, ਕੋਈ ਕਿਸੇ ਦਾ ਫੋਨ ਆਇਆ ਹੋਊਗਾ ਰਿਸ਼ਤੇਦਾਰ ਦਾ, ਬਣਾ ਲੂਗੀ।
ਆ ਪਹਿਲਾਂ ਵੀ ਕਹਿੰਦੀ ਸੀ, ਪਹਿਲਾਂ ਮੈਂ ਘੰਟਾ ਹੋ ਗਿਆ ਉਦੋਂ ਕਹਿੰਦੀ ਸੀ ਮੇਰੀ ਭਾਬੀ ਦਾ ਫੋਨ ਆਇਆ ਵਾ।
ਫਿਰ ਫੋਨ ਤਾਂ ਆ ਹੀ ਜਾਂਦਾ ਮਾਂ ਰਿਸ਼ਤੇਦਾਰ ਦਾ, ਕਿੱਡੀ ਗੱਲ ਹੋ ਗਈ ਫਿਰ ਇਹ।
ਵੇ ਗੱਲ ਸੁਣ ਮੁੰਡਿਆ, ਇਹਨੂੰ ਚੰਗਲਾ ਨਾ।
ਚਮਲਾਉਣ ਨੂੰ ਮੈਂ
ਸਹੀ ਗੱਲ ਆ ਵੀਰੇ, ਮੁੜ ਕੇ ਤੇਰੀ ਸਿਰ 'ਚ ਗਲੀਆਂ ਕਰੂਗੀ ਇਹ, ਹੁਣ ਤਾਂ ਉਹਦੀ ਸਾਈਡ ਲਈ ਜਾਂਦਾ।
ਹੁਣ ਹੀ ਇਹਨੂੰ ਮਾੜਾ ਮੋਟਾ ਕੋਈ ਉਹ ਰੱਖ ਲਾ।
ਮੈਂ ਕੀ ਚਮਲਾਤਾ ਮਾਂ?
ਜੇ ਹੁਣ ਇਹ ਖੁੱਲ ਗਈ ਤਾਂ ਖੁੱਲ ਜੂ, ਜੇ ਹੁਣ ਇਹਨੂੰ ਸੱਪੇ ਥੱਲੇ ਰੱਖ ਲਏਗਾ ਤਾਂ ਹੁਣ ਰਹਿ ਜੂਗੀ।
ਆਹ 2 ਦਿਨ ਹੋਏ ਨੇ ਵਿਆਹ ਨੂੰ, ਪਤਾ ਨੀ ਵੀਰੇ ਨੂੰ ਕੀ ਸੰਘਾਤਾ ਉਹਨੇ, ਪਤਾ ਨੀ ਕੀ ਸਿਰ 'ਚ ਪਾਤਾ ਉਹਦੇ।
ਲੈ ਸੰਘਾਉਣ ਨੂੰ ਕੀ ਸੰਘਾਉਣਾ, ਹੀ ਮਾਰੀ ਜਾਂਦੀ ਭੈਣੇ ਤੂੰ ਵੀ ਜਮਾਂ ਗੱਲ ਸਿਰੇ ਹੀ ਲਾ ਦਿੰਦੀ ਆ ਜਮਾਂ। ਜੇ ਕਿਸੇ ਰਿਸ਼ਤੇਦਾਰ ਦਾ ਫੋਨ ਆ ਕੇ ਗੱਲ ਕਰੀ ਜਾਂਦੀ ਹੋਊਗੀ, ਚੱਲ ਆ ਜਾਂਦੀ ਹੋਊਗੀ।
ਹੁਣ ਸਾਰਾ ਦਿਨ ਹੀ ਵੀਰੇ ਰਿਸ਼ਤੇਦਾਰਾਂ ਦਾ ਫੋਨ ਆਈ ਜਾਂਦਾ, ਰਿਸ਼ਤੇਦਾਰਾਂ ਦਾ ਹੁੰਦਾ 10-15 ਮਿੰਟ।
ਫਿਰ ਤੁਸੀਂ ਉੱਠ ਕੇ ਬਾਜ ਮਾਰ ਦਿਓ, ਕਈ ਵਾਰੀ ਆਵਾਜ਼ ਹੀ ਨਹੀਂ ਸੁਣੀ ਹੋਣੀ ਤੁਹਾਡੀ।
ਸੁਣਦੀ ਨਹੀਂ ਹੋਣਾ, 15 ਹਾਕਾਂ ਮਾਰਤੀਆਂ ਵੀ ਭਾਈ ਪਾਣੀ ਲਿਆ ਦੇ ਤੇ ਚਾਹ ਲਿਆ ਦੇ, ਕੁਛ ਨਹੀਂ ਸੁਣਦੀ ਨਹੀਂ ਭਾਈ।
ਫਿਰ ਉਹ ਕਮਰੇ ਦਾ ਗੇਟ ਲੱਗਿਆ, ਉਹਨੂੰ ਆਵਾਜ਼ ਨਹੀਂ ਸੁਣੀ ਹੋਣੀ। ਨਾਲੇ ਐਵੇਂ ਨਾ ਤੁਸੀਂ ਭੈਣੇ ਬੋਲੀ ਜਾਇਆ ਕਰੋ, ਤੁਸੀਂ ਐਂ ਬੋਲੀ ਜਾਂਦੀਆਂ ਰਹਿੰਦੀਆਂ, ਉਹ ਕੀ ਸੋਚੂਗੀ ਵੀ ਇਹਨਾਂ ਦਾ ਪਰਿਵਾਰ ਕਿਹੋ ਜਿਹਾ ਗਾ।
ਜਿਹੜਾ ਕੁਛ ਸੋਚਦੇ ਵੀਰੇ ਸੋਚੀ ਜਾਵੇ, ਸੱਚੀ ਗੱਲ ਤਾਂ ਫਿਰ ਕਹੀ ਜਾਂਦੀ ਹੁੰਦੀ ਹੈ।
ਲੈ ਇਹ ਕਾਹਦੀ ਸੱਚੀ ਗੱਲ ਆ? ਤੁਸੀਂ ਐਂ ਕਰ, ਤੁਸੀਂ ਦੋਨੇ ਵਿਹਲੀਆਂ ਹੀ ਬੈਠੀਆਂ, ਇੱਕ ਜਣੀ ਤੁਹਾਡੇ ਚੋਂ ਬਣਾ ਲਓ ਚਾਹ।
ਵਿਹਲੀ ਨੀ ਬੈਠੀ ਹੈਗੀ, ਕਾਲਜ ਤੋਂ ਆਈ ਆ ਮੈਂ ਪੜ੍ਹ ਕੇ, ਰਾਹ ਪਤਾ ਕਿੰਨਾ ਹੈਗਾ, ਤੁਰ ਕੇ ਆਈ ਹੈਗੀ।
ਮਾਂ ਫਿਰ ਤੂੰ ਬਣਾ ਲੈਂਦੀ ਚਾਹ।
ਹੂੰ।
ਮੈਂ ਤਾਂ ਬਣਾਉਂਗੀ, ਮੈਂ ਤਾਂ ਹੁਣ ਆਪਦਾ ਕਰਨਾ ਹੀ
ਮੰਮੀ ਦੇ ਤਾਂ ਗੋਡੇ ਦੁਖਦੇ ਨੇ, ਮੰਮੀ ਕਿੱਥੋਂ ਬਣਾ ਲੂਗੀ?
ਕਰਨਾ ਹੀ ਪਊਗਾ ਭਾਈ।
ਉਹਦਾ ਵਿਚਾਰੀ ਦਾ ਕੁਛ ਦੁਖਦਾ ਹੀ ਨਹੀਂਗਾ।
ਫਿਰ ਭਾਬੀ ਕਾਹਦੇ ਵਾਸਤੇ ਵਿਆਹ ਕੇ ਲੈ ਕੇ ਨਹੀਂ ਭਾਬੀ ਫਿਰ ਕਾਹਦੇ ਵਾਸਤੇ ਵਿਆਹ ਕੇ ਲੈ ਕੇ, ਕੰਮ ਪਿੱਛੇ ਲੈ ਕੇ ਆਂਦੀ ਆ ਅਸੀਂ, ਨਹੀਂ ਤਾਂ ਸਾਡਾ ਜਮਾ ਸਰਦਾ ਸੀਗਾ ਫਿਰ।
ਲੈ ਸੌਦਾ ਕਰਿਆ ਤੁਸੀਂ ਉਹਦੇ ਨਾਲ ਵੀ ਭਾਈ ਤੂੰ ਸਾਡੇ ਆ ਕੇ ਕੰਮ ਹੀ ਕਰਨਾ ਗਾ।
ਅੱਛਾ ਵੀਰੇ, ਹੁਣ ਉਹਦੇ ਕਰਕੇ ਤੁਸੀਂ ਸਾਨੂੰ ਬੋਲੋਗੇ ਹੈਂ?
ਬੋਲਦਾ ਨਹੀਂ ਮੈਂ ਤੁਹਾਨੂੰ ਸੱਚੀ ਗੱਲ ਕਹਿਣਾ ਭੈਣੇ।
ਚੱਲ ਚੁੱਪ ਕਰੋ, ਮੈਂ ਲਿਆਉਣੀ ਹੈਗੀ, ਉਹ ਤਾਂ ਜੇ ਜੀ ਹੈਗੀ ਹੈਗੀ ਆ, ਚੁੱਪ ਕਰ ਜੋ, ਲੜੇ ਤੁਸੀਂ ਆਟਾ ਬੰਨ ਲਓ ਹੁਣ ਦੋਨੇ।
ਮੈਂ ਧਰ ਲੈਣਾ ਮਾਂ ਫਿਰ।
ਹਾਂ, ਤੂੰ ਧਰ ਲੈਣਾ।
ਹੋਰ ਕੀ ਹੈ,
ਹੁਣ ਨੀ ਕਹੀ।
ਵੀਰੇ ਐਂ ਜ਼ਹਿਰ ਦਾ ਭਾਬੀ ਨੇ ਤੁਹਾਨੂੰ ਕਹਿ ਕੀ ਦਿੱਤਾ, ਉਹਦੇ ਪਿੱਛੇ ਲੱਗੇ ਪਏ ਆ ਤੁਸੀਂ ਤਾਂ।
ਐਵੇਂ ਕਰ। ਉਹਨੇ ਮੈਨੂੰ ਕੁਛ ਨਹੀਂ ਕਿਹਾ ਭੈਣੇ, ਤੁਸੀਂ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਨਾ ਕਰਿਆ ਕਰੋ। ਉਹਨੂੰ ਵਿਚਾਰੀ ਨੂੰ ਕਿਸੇ ਦਾ ਫੋਨ ਆ ਗਿਆ, ਉਹ ਸੁਣੀ ਜਾਂਦੀ ਹੋਊਗੀ।
ਉਹ ਤਾਂ ਫਿਰ ਵੀਰੇ ਸਾਰਾ ਦਿਨ ਹੀ ਫੋਨ ਆਉਂਦਾ, ਮਾੜਾ ਮੋਟਾ ਫੋਨ ਵੀ ਚੈੱਕ ਕਰ ਲੈ ਵੀ ਭਰਜਾਈ ਨਾਲ ਕਰਦੀ ਹੈ ਕਿ ਭਰਜਾਈ ਨਾਲ ਕਰਦੀ ਹੈ। ਮੁੜ ਕੇ ਅਸੀਂ ਮਾੜੀਆਂ ਵੱਜਾਂਗੀਆਂ।
ਕੱਲ ਤਾਂ ਆਈ ਐ, ਅੱਜ ਮੈਂ ਉਹਦਾ ਫੋਨ ਚੈੱਕ ਕਰ ਲਾਂ, 4 ਦਿਨ ਵਿਆਹ ਨੂੰ ਹੋਏ ਹਜੇ।
ਸਾਨੂੰ ਤਾਂ ਕੀ ਹੈ ਵੀਰੇ, ਕੁਛ ਮਰਜ਼ੀ ਕਰੀ ਚੱਲ, ਬਾਅਦ ਚ ਨਾ ਕਹੀਂ, ਬਾਅਦ ਚ ਵੇਲੇ ਨੂੰ ਪਛਤਾਏਂਗਾ ਤੂੰ।
ਚੱਲ ਕੋਈ ਨਹੀਂ, ਮੈਂ ਕਰੂੰਗਾ ਚੈੱਕ।
ਕਰੇ।
ਆ ਗਏ ਤੁਸੀਂ?
ਹੂੰ।
ਕਿੱਥੇ ਗਏ ਸੀ? ਮੈਂ ਕਦੋਂ ਦੀ ਉਡੀਕੀ ਜਾਂਦੀ ਹਾਂ।
ਮੈਂ ਤਾਂ ਇੱਥੇ ਸੀ ਘਰੇ ਹੀ। ਮੈਨੂੰ ਇੱਕ ਗੱਲ ਦੱਸੀ, ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਹੂੰ।
ਤੈਨੂੰ ਮੰਮੀ ਤੇ ਭੈਣ ਨੇ ਬੋਲ ਮਾਰਿਆ ਸੀਗਾ, ਤੂੰ ਬੋਲੀ ਨਹੀਂ।
ਮੈਨੂੰ ਤਾਂ ਆਵਾਜ਼ ਹੀ ਨਹੀਂ ਸੁਣੀ।
ਆਵਾਜ਼ ਕਿਉਂ ਨਹੀਂ ਸੁਣੀ? ਉਹ ਕਿੰਨਾ ਚਿਰ ਬੋਲ ਮਾਰੀ ਗਈਆਂ, ਚਾਹ ਧਰ ਦੇ, ਚਾਹ ਧਰ ਦੇ, ਤੂੰ ਚਾਹ ਨਹੀਂ ਲੈ ਕੇ ਗਈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਬੋਲ ਮਾਰੇ ਉਹਨਾਂ ਨੇ।
ਬੋਲ ਮਾਰੇ ਸੀ, ਕਿੰਨਾ ਚਿਰ ਤਾਂ ਬੋਲੀ ਗਈਆਂ। ਮੇਰੀ ਗੱਲ ਸੁਣ, ਧਿਆਨ ਰੱਖਿਆ ਕਰ ਆਹ ਗੱਲਾਂ ਦਾ। ਜੇ ਮਾੜਾ ਮਾੜਾ ਐਵੇਂ ਫਰਕ ਪੈ ਜਾਊਗਾ ਤੁਹਾਡਾ ਮਾੜੀਆਂ ਮਾੜੀਆਂ ਗੱਲਾਂ ਨਾਲ, ਤੇ ਮੁੜ ਕੇ ਐਵੇਂ ਕਲੇਸ਼ ਵਧੀ ਜਾਂਦਾ ਰਹਿੰਦਾ ਘਰੇ।
ਚਲ ਕੋਈ ਨਹੀਂ, ਅੱਗੇ ਤੋਂ ਨਾ ਮੈਂ ਧਿਆਨ ਰੱਖੂੰਗੀ।
ਹਾਂ, ਉਹ ਕਹਿੰਦੀਆਂ ਫੋਨ 'ਤੇ ਲੱਗੇ ਆ ਪਏ, ਪਤਾ ਨਹੀਂ ਕਿਹਦਾ ਫੋਨ ਆਇਆ ਪਿਆ ਸੀਗਾ।
ਅੱਛਾ, ਹਾਂ, ਉਦੋਂ ਨਾ ਮੇਰੀ ਭਾਬੀ ਦਾ ਫੋਨ ਆਇਆ ਸੀਗਾ। ਬਸ ਉਹਨੇ ਉਹੀ ਫੋਨ ਲਾ ਲਿਆ, ਪੁੱਛਦੀ ਸੀ ਵੀ ਜੀ ਲੱਗ ਗਿਆ, ਕਿਵੇਂ ਆ ਤੁਹਾਡਾ ਪਰਿਵਾਰ, ਸਾਰੇ ਵਧੀਆ ਗੇ, ਇਹੀ ਗੱਲਾਂ ਕਰੀ ਜਾਂਦੀ ਸੀ। ਤੇ ਮੰਮੀ ਆ ਗਏ ਗੱਲ ਕਰਦੇ ਕਰਦੇ, ਮੈਨੂੰ ਮੰਮੀ ਵੀ ਬਹੁਤ ਗੁੱਸੇ ਜਿਹੇ ਨਾਲ ਬੋਲੀ। ਨਾਲੇ ਫਿਰ ਕੀ ਹੁੰਦਾ ਜੇ ਮੈਂ ਆਪਦੀ ਭਾਬੀ ਨਾਲ ਗੱਲ ਕਰ ਲਈ।
ਉਹ ਗੱਲ ਨਹੀਂ ਕਹਿੰਦੇ ਸੀ, ਉਹ ਤਾਂ ਐਂ ਕਹਿੰਦੀਆਂ ਸੀ ਨਾ ਵੀ ਅਸੀਂ ਚਾਹ ਪਹਿਲਾਂ ਪਾਣੀ ਨੂੰ ਬੋਲ ਮਾਰਿਆ, ਉਹ ਪਾਣੀ ਨਹੀਂ ਫੜਾਇਆ, ਫਿਰ ਚਾਹ ਨਹੀਂ ਫੜਾਈ, ਤਾਂ ਬੋਲਦੀਆਂ ਸੀਗੀਆਂ। ਹਾਂ, ਨਾਲੇ ਤੈਨੂੰ ਪਤਾ ਮੇਰਾ ਪਿਓ ਹੈ ਨਹੀਂ ਗਾ, ਭੈਣ ਤੇ ਮੇਰੀ ਮਾਂ, ਇਹਨਾਂ ਨੂੰ ਤੈਨੂੰ ਪਤਾ ਇਹਨਾਂ ਨੂੰ ਮੈਂ ਹੀ ਸਹਾਰਾ ਇਹਨਾਂ ਦਾ।
ਅੱਛਾ।
ਮਾੜਾ ਜਿਹਾ ਧਿਆਨ ਰੱਖਿਆ ਕਰ ਇਹ ਗੱਲ ਦਾ।
ਚੱਲ ਕੋਈ ਨਹੀਂ, ਅੱਗੇ ਤੋਂ ਨਾ ਮੈਂ ਮੌਕਾ ਹੀ ਨਹੀਂ ਦਿੰਦੀ ਬੋਲਣ ਦਾ।
ਮੁੜ ਕੇ ਹਾਂ ਹਾਂ, ਬਸ ਧਿਆਨ ਰੱਖਿਆ ਕਰ, ਆਹ ਬਾਰੀ ਬੂਰੀ ਖੁੱਲ੍ਹੀ ਰੱਖ ਲਿਆ ਕਰ ਇੱਧਰੋਂ, ਬੋਲ ਬਾਲ ਸੁਣ ਜਾਂਦਾ ਮਾਰਦੀਆਂ ਦਾ।
ਠੀਕ ਆ।
ਅਸਲ ਤਾਂ ਤੂੰ ਬੈਠੇ ਉਹਦੇ ਕੋਲੇ, ਮਾਂ ਕੋਲੇ ਕਰ ਤੂੰ।
ਪਤਾ ਕੀ ਆ, ਮੰਮੀ ਨਾ ਬਾਹਲਾ ਰੁੱਖਾ ਜਿਹਾ ਬੋਲਦੇ ਆ, ਫਿਰ ਮੈਨੂੰ ਡਰ ਹੀ ਲੱਗੀ ਜਾਂਦਾ ਰਹਿੰਦਾ ਵੀ ਕੋਈ ਗਲਤੀ ਨਾ ਹੋ ਜਾਏ ਮੇਰੇ ਤੋਂ, ਕੋਈ ਗਲਤੀ ਨਾ ਹੋ ਜਾਏ।
ਉਹ ਰੁੱਖਾ ਉਹ ਤਾਂ ਹੀ ਬੋਲਦੀ ਹੈ ਨਾ ਜਦੋਂ ਤੂੰ ਗੱਲ ਨਹੀਂ ਸੁਣਦੀ, ਨਾਲੇ ਉਹਨੂੰ ਐਂ ਵੀ ਅੰਦਰ ਵੜ ਕੇ ਪੈ ਜਾਂਦੀ ਹੈ।
ਚੱਲ ਕੋਈ ਨਹੀਂ, ਹੁਣ ਮੈਂ ਮੰਮੀ ਦੇ ਕੋਲੇ ਬਹਿ ਜਾਇਆ ਕਰੂੰਗੀ।
ਹਾਂ, ਜਦੋਂ ਵੀ ਆਵੇ ਭੈਣ ਵੀ ਆਵੇ ਕਾਲਜੋਂ ਕੂਲਜੋਂ, ਜਦੋਂ ਕਹਿੰਦੀ ਹੈ ਚਾਹ ਚੂਹ ਬਣਾ ਕੇ ਦੇ ਦਿਆ ਕਰ ਉਹਦੀ।
ਚੱਲ ਕੋਈ ਨਹੀਂ, ਮੈਂ ਤੁਹਾਨੂੰ ਕਹਿ ਤਾਂ ਦਿੱਤਾ, ਅੱਗੇ ਤੋਂ ਨਾ ਮੈਂ ਖਿਆਲ ਰੱਖੂੰਗੀ।
ਹਾਂ, ਬਸ ਠੀਕ ਹੈ, ਖਿਆਲ ਰੱਖਿਆ ਕਰ ਆਹ ਗੱਲ ਦਾ ਤੇ ਜਾ ਚੰਗਾ ਬਣਾ ਲਿਆ ਚਾਹ ਘੁੱਟ।
ਠੀਕ।
ਹੂੰ। ਮੇਰੀ ਮਾਂ ਤੇ ਉਹ ਭੈਣ ਵੀ ਐਵੇਂ ਹੀ ਲੱਗ ਜਾਂਦੀਆਂ ਬੋਲਣ। ਫੋਨ ਆਇਆ ਉਹ ਵਿਚਾਰੀ ਨੂੰ ਹਜੇ ਇੰਨਾ ਨਹੀਂ ਪਤਾ, ਬੇਗਾਨੇ ਘਰ ਦਾ ਕੀ ਪਤਾ ਹੁੰਦਾ ਕਿਸੇ ਨੂੰ, ਹੈ ਨਾ, ਉਹ ਵੀ ਐਵੇਂ ਵੱਧ ਬੋਲਦੀਆਂ।
ਆ ਲੈ ਜੋਤੀ ਚਾਹ। ਜੋਤੀ, ਪੜ੍ਹਾਈ ਵਧੀਆ ਚੱਲੀ ਜਾਂਦੀ ਹੈ ਤੇਰੀ?
ਹਾਂ, ਵਧੀਆ ਚੱਲੀ ਜਾਂਦੀ ਹੈ।
ਚੱਲ ਵਧੀਆ ਹੀ ਚਾਹੀਦੀ। ਜੋਤੀ, ਸੌਰੀ, ਮੈਨੂੰ ਨਾ ਪਤਾ ਨਹੀਂ ਲੱਗਿਆ, ਤੇਰਾ ਵੀਰਾ ਕਹਿੰਦਾ ਸੀ ਤੁਸੀਂ ਮੈਨੂੰ ਬੋਲ ਮਾਰੀ ਜਾਂਦੇ ਸੀ।
ਭਾਬੀ, ਕੀ ਬਣਾਇਆ ਇਹ? ਮੂੰਹ ਤਰ ਗਈ ਚਾਹ ਕੀਤੀ ਪਈ ਆ। ਤੈਨੂੰ ਚਾਹ ਬਣਾਉਣ ਦਾ ਲੱਖਣ ਹੈ ਨੀਗਾ? ਤੈਨੂੰ ਅਕਲ ਕਦੋਂ ਆਊਗੀ? ਹੁਣ ਤਾਂ ਵਿਆਹੀ ਗਈ।
ਜੋਤੀ, ਚਾਹ ਤਾਂ ਤੇਰੇ ਵੀਰੇ ਨੇ ਵੀ ਪੀਤੀ ਆ, ਪਰ ਉਹਨੇ ਤਾਂ ਮੈਨੂੰ ਇਹੋ ਜਿਹਾ ਕੁਛ ਨਹੀਂ ਕਿਹਾ, ਉਹ ਤਾਂ ਕਹਿੰਦਾ ਬਹੁਤ ਸਵਾਦ ਆ ਚਾਹ।
ਉਹਨੂੰ ਤਾਂ ਲੱਗਣੀ ਐ।
ਮੂੰਹ ਤਰ ਗਈ, ਚਾਹ ਮੱਥੇ ਮਾਰਤੀ। ਉਹੀ ਕਹਿ ਦੇ ਵੀ ਭਾਈ ਮੇਰੇ ਤਾਂ ਬਣਦੀ ਨਹੀਂ ਹੈਗੀ, ਅਸੀਂ ਆਪੇ ਬਣਾ ਕੇ ਪੀ ਲਾਂਗੇ, ਅੱਗੇ ਕਿਹੜਾ ਅਸੀਂ ਬਣਾਉਂਦੇ ਨਹੀਂ ਸੀਗੇ।
ਜੋਤੀ, ਚਾਹ ਤਾਂ ਮੈਂ ਵੀ ਪੀਤੀ ਆ, ਮੈਨੂੰ ਵੀ ਠੀਕ ਲੱਗੀ, ਤੈਨੂੰ ਹੀ ਲੱਗਿਆ, ਵਧੀਆ ਤਾਂ ਹੈਗੀ ਆ ਚਾਹ।
ਉਹੀ ਨੂੰ ਅੱਛਾ ਮੈਂ ਜਾਣ ਕੇ ਕਰਦੀ ਆ ਫਿਰ ਹਨਾ, ਮੈਂ ਤਾਂ ਵਿਆਹਤਾ ਕਰਨ ਦੀ ਫਿਰ ਆਦਤ ਹੋਊਗੀ। ਜਦੋਂ ਮੈਨੂੰ ਨਹੀਂ ਵਧੀਆ ਲੱਗੀ ਮੈਂ ਕਹਿ ਤਾ।
ਚੱਲ ਕੋਈ ਨੀ, ਮੈਂ ਨਾ ਤੈਨੂੰ ਦੁਬਾਰਾ ਬਣਾ ਦੂੰਗੀ ਚਾਹ, ਐਵੇਂ ਗੁੱਸਾ ਨਾ ਕਰ।
ਬਸ ਰਹਿਣ ਦੇ, ਮੈਂ ਤਾਂ ਆਪੇ ਬਣਾ ਕੇ ਪੀ ਲੂੰ, ਤੂੰ ਦੇਂਗੀ ਸਾਨੂੰ ਦੁੱਧ 'ਚ ਪੱਤੀ ਪਾ ਕੇ।
ਲੈ ਜੋਤੀ, ਫਿਰ ਤੂੰ ਮੰਮੀ ਨੂੰ ਕਹਿ ਦੇਂਗੀ, ਫਿਰ ਮੰਮੀ ਮੈਨੂੰ ਬੋਲੂ,
ਫਿਰ ਉਹ ਤਾਂ ਕਹੂੰਗੀ ਮੇਰੀ ਮਾਂ ਗੀ, ਹੁਣ ਤਾਂ ਮੈਂ ਉਹਨਾਂ ਨੂੰ ਇੱਕ ਗੱਲ ਦੱਸਿਆ ਕਰੂੰਗੀ।
ਫਿਰ ਉਹ ਮੈਨੂੰ ਬੋਲੂਗੀ।
ਬੋਲੀ ਦਾ ਵੀ ਫਿਰ
ਮੈਂ ਤੈਨੂੰ ਕਹਿ ਤਾ ਵੀ ਚਾਹ ਮੈਂ ਬਣਾ ਦਿੰਨੀ ਆ।
ਨਾ। ਆਹ ਗੱਲ ਤਾਂ ਮੈਂ ਦੱਸੂਗੀ, ਮੈਂ ਤਾਂ ਮੰਮੀ ਨੂੰ ਵੀ ਪਿਆਉਂਗੀ, ਮੰਮੀ ਦੇਖੀ ਚਾਹ ਪੀ ਕੇ ਦੇਖੀ, ਆਹ ਕੋਈ ਅਕਲ ਨੂੰ ਚਾਹ ਬਣਾਉਂਦੀ, ਅਕਲ ਉਕਲ ਹੈਗੀ ਕਿ ਹੈ ਨੀ ਗੀ।
ਜੋਤੀ, ਤੂੰ ਕਿਹੋ ਜਿਹੀ ਚਾਹ ਪੀਨੀ ਆ, ਫਿੱਕੀ ਪੀਨੀ ਆ, ਮਿੱਠੀ ਪੀਨੀ ਆ, ਮੈਨੂੰ ਦੱਸ ਦੇ, ਮੈਂ ਉਹੋ ਜਿਹੀ ਬਣਾ ਦਿਆ ਕਰੂੰ।
ਮੈਂ ਤਾਂ ਮਿੱਠੀ ਪੀਂਦੀ ਆ ਤਾਂ ਜਮਾਂ ਹੀ ਫਿੱਕੀ ਐ ਨਾ, ਇਹਦੇ ਦੁੱਧ ਦਾ ਜਮਾਂ ਕਾਲੀ ਚਾਹ ਬਣਾ ਰੱਖੀ ਹੈਗੀ।
ਚੱਲ ਕੋਈ ਨੀ। ਜੋਤੀ, ਹਜੇ ਨਾ ਧਾਰ ਨੀ ਕੱਢੀ, ਸ਼ਾਮ ਤਾਂ ਹੋਈ ਪਈ ਆ।
ਫਿਰ ਤੂੰ ਚਾਹ ਬਣਾਉਣ ਨੂੰ ਰਹਿਣ ਹੀ ਦਿੰਦੀ, ਨਾ ਹੀ ਬਣਾਉਂਦੀ।
ਉਹ ਬਸ ਤੇਰੇ ਵੀਰੇ ਵਾਸਤੇ ਬਣਾਈ ਸੀ, ਉਹਨੇ ਮੈਨੂੰ ਦੱਸਤਾ ਵੀ ਬੋਲ ਮਾਰੀ ਜਾਂਦੇ ਸੀ ਚਾਹ ਵਾਸਤੇ, ਤਾਂ ਕਰਕੇ ਲਿਆਈ ਮੈਂ।
ਫਿਰ ਤੂੰ ਦੋ ਕੱਪ ਹੀ ਬਣਾ ਲੈਂਦੀ ਮੇਰੇ ਤੇ ਵੀਰੇ ਵਾਸਤੇ, ਫਿਰ ਤੈਨੂੰ ਪੀਣ ਨੂੰ ਕੀ ਹੋਇਆ ਸੀਗਾ?
ਜੋਤੀ, ਮੈਂ ਵੀ ਸਵੇਰ ਦੀ ਚਾਹ ਨਹੀਂ ਪੀਤੀ ਸੀ, ਫਿਰ ਕੀ ਹੋ ਗਿਆ, ਚੱਲ ਕੋਈ ਨੀ।
ਫਿਰ ਭਾਈ ਦੁਪਹਿਰੇ ਨਾ ਫੋਨ ਤੇ ਲੱਗਿਆ ਕਰ, ਉਦੋਂ ਬਣਾ ਲਿਆ ਕਰ। ਸਾਰਾ ਦਿਨ ਤਾਂ ਅੰਦਰ ਬੈਠੀ ਰਹਿੰਦੀ ਆ ਫੋਨਾਂ ਤੇ, ਪਤਾ ਨਹੀਂ ਕਿਹਨਾਂ ਨਾਲ ਗੱਲਾਂ ਕਰਦੀ ਹੈਗੀ।
ਐਂ ਕਾਹਤੋਂ ਬੋਲਦੀ ਆ, ਮੇਰੀ ਭਾਬੀ ਦਾ ਫੋਨ ਆਇਆ ਸੀਗਾ।
ਅੱਛਾ, ਦਿਨ ਰਾਤ ਤੇਰੀ ਭਾਬੀ ਗੱਲਾਂ ਹੀ ਕਰਦੀ ਰਹਿੰਦੀ ਆ, ਵਿਹਲੀ ਆ ਫਿਰ ਹਨਾ ਉਹ ਤਾਂ।
ਲੈ ਜੋਤੀ, ਵਿਹਲੇ ਵਾਲੀ ਕੀ ਗੱਲ ਆ, ਨਾਲੇ ਜਦੋਂ ਤੇਰਾ ਵਿਆਹ ਕਰਤਾ ਮੈਂ ਵੀ ਤਾਂ ਲਾਈ ਕਰੂੰਗੀ, ਅਸੀਂ ਵੀ ਪੁੱਛਿਆ ਹੀ ਕਰਾਂਗੇ ਵੀ ਤੂੰ ਕਿਵੇਂ ਆ।
ਇੰਨਾ ਫੋਨ ਨਹੀਂ ਲਾਉਂਦੀ ਹੈਗੀ ਮੈਂ, ਇੱਕ ਦੋ ਮਿੰਟ ਕਰਿਆ ਕਰੂੰ ਗੱਲ ਬਸ, ਹੋਰ ਨਹੀਂ ਕਰਦੀ ਹੈਗੀ।
ਇਹ ਨਾ ਉਹੀ ਲੱਗਦਾ, ਜਦੋਂ ਤੇਰਾ ਵਿਆਹ ਹੋਇਆ ਨਾ ਤੈਨੂੰ ਫੇਰ ਪਤਾ ਲੱਗੂਗਾ ਵੀ।
ਕੀ ਪਤਾ ਲੱਗ। ਅੱਛਾ ਆ ਭਾਈ ਭਾਬੀ ਆਈ ਨੂੰ ਹਜੇ ਦਿਨ ਦੋ ਦਿਨ ਹੋਏ ਨੇ, ਛੇਤੀ ਹੁਣ ਮੇਰੇ ਵਿਆਹ ਦੀਆਂ ਗੱਲਾਂ ਕਰਨ ਲੱਗ ਜਾ ਤੂੰ।
ਮੈਂ ਨਾ ਤੇਰੇ ਵਿਆਹ ਦੀ ਗੱਲ।
ਸ਼ਰਮ ਤਾਂ ਨਹੀਂ ਆਉਂਦੀ ਭਾਬੀ ਤੈਨੂੰ? ਮੈਂ ਤੈਨੂੰ ਭੈੜੀ ਲੱਗਦੀ ਇੱਥੇ ਬੈਠੀ?
ਜੋਤੀ, ਜੋਤੀ, ਇਹੋ ਜਿਹੀ ਨਾ ਕੋਈ ਗੱਲ ਨਹੀਂ ਹੈਗੀ ਜਿਹੋ ਜਿਹੀ ਤੂੰ ਸੋਚਦੀ ਆ।
ਹੋਰ ਕਿਵੇਂ ਦੀ ਗੱਲ ਹੈ?
ਚੱਲ ਕੋਈ ਨਹੀਂ, ਸੌਰੀ, ਗਲਤੀ ਹੋ ਗਈ, ਚਾਹ ਮੈਂ ਅੱਗੇ ਤੋਂ ਤੈਨੂੰ ਵਧੀਆ ਬਣਾ ਕੇ ਦੇ ਦੂੰਗੀ।
ਸੌਰੀ ਤਾਂ ਮੈਂ ਭਾਬੀ ਅਸੀਂ ਤੈਨੂੰ ਕਹਿੰਦੇ ਆ ਵੀ ਗਲਤੀ ਹੋ ਗਈ, ਤੈਨੂੰ ਐਵੇਂ ਕਹਤਾ ਵੀ ਚਾਹ ਬਣਾ ਕੇ ਦੇ ਦੇ, ਹੁਣ ਨਹੀਂ ਕਹਿੰਦੇ ਹੈਗੇ।
ਜੋਤੀ, ਪਹਿਲਾਂ ਤਾਂ
ਇਹੋ ਜਿਹਾ ਵੀਰਾ ਜਿਹੜਾ ਤੇਰੇ ਮਗਰ ਲੱਗਿਆ ਫਿਰਦਾ, ਪਤਾ ਨਹੀਂ ਵੀਰੇ ਨੂੰ ਕੀ ਸੰਘਾਤਾ ਤੂੰ।
ਲੈ ਮਗਰ ਲੱਗਣ ਵਾਲੀ ਕੀ ਗੱਲ ਆ, ਨਾਲੇ ਮੈਂ ਤਾਂ ਉਹਨਾਂ ਨੂੰ ਕਦੇ ਕੋਈ ਗੱਲ ਹੀ ਨਹੀਂ ਕਹੀ, ਨਾ ਹੀ ਮੈਂ ਕਦੇ ਕੁਛ ਦੱਸਿਆ ਵੀ ਤੁਸੀਂ ਮੈਨੂੰ ਐਂ ਬੋਲਦੀਆਂ।
ਕੀ ਪਤਾ ਅੱਜ ਗਿਆ ਤਾਂ ਹੋਊਗਾ, ਐਵੇਂ ਤਾਂ ਨਹੀਂ ਕਾਲੀਆਂ ਜਿਹੀਆਂ ਚਾਹਾਂ ਬਣਾ ਕੇ ਦਿੰਦੀ ਉਹਨੂੰ।
ਨਾ ਨਾ ਜੋਤੀ, ਮੇਰੇ ਤਾਂ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਜੇ ਭਈ ਤੈਨੂੰ ਲੱਗਦਾ ਗਾ ਤਾਂ ਮੈਂ ਕੁਛ ਕਹਿ ਨਹੀਂ ਸਕਦੀ, ਕੋਈ ਗੱਲ ਨਹੀਂ। ਚਾਹ ਪੀਏਂਗੀ ਕਿ ਲੈ ਜਾ?
ਬਸ ਮੈਂ ਨਹੀਂ ਪੀਂਦੀ ਹੈਗੀ, ਜੇ ਮੈਨੂੰ ਲੋੜ ਹੋਈ ਮੈਂ ਬਣਾ ਕੇ ਪੀ ਲੂੰ। ਆ ਚਾਹ ਚੋਂ ਚਾਹ ਸੀਗੀ, ਜਮਾ ਤੱਤਾ ਪਾਣੀ ਸੀ, ਡੌਕਲ ਪਾਣੀ ਲਿਆ ਕੇ ਮੇਰੇ ਮੱਥੇ ਮਾਰਤਾ। ਕੋਈ ਨਹੀਂ, ਕਰਦੀ ਆ ਮੰਮੀ ਨਾਲ ਗੱਲ। ਮੰਮਾ
ਹਾਂ ਹਾਂ ਬੋਲ, ਕੀ ਆ ਜੱਤੀ? ਹਾਂ ਪੁੱਤ।
ਮੰਮੀ ਕਿੰਨਾ ਟਾਈਮ ਹੋ ਗਿਆ ਤੈਨੂੰ ਹਾਕਾਂ ਮਾਰੀਆਂ, ਤੈਨੂੰ ਸੁਣਦਾ ਨਹੀਂ ਹੈਗਾ?
ਉਹ ਆਪਣੀ ਗੁਆਂਢਣ ਆਈ ਹੋਈ ਸੀ, ਉਹਦੇ ਕੋਲ ਖੜੀ ਸੀ ਬੰਦਾ।
ਅੱਛਾ ਠੀਕ ਆ।
ਹਾਂ
ਦੇਖੀ ਮੰਮੀ ਮੈਨੂੰ ਚਾਹ ਬਣਾ ਕੇ ਦਿੱਤੀ, ਜਮਾ ਮੂੰਹ ਤਰ ਗਈ।
ਹਾਂ, ਹੋਰ ਇਹਨੇ ਕੀ ਕਰਨਾ ਹੈ?
ਮੰਮੀ ਮਾੜੀ ਮੋਟੀ ਨਾਲੇ ਮੰਮੀ ਉੱਤੋਂ ਦੀ ਮੈਨੂੰ ਇੰਨਾ ਇੰਨਾ ਕੁਛ ਬੋਲ ਕੇ ਗਈ ਹੈਗੀ।
ਕੋਈ ਚੱਜ ਹੀ ਨਹੀਂ। ਕੀ ਬੋਲ ਗਈ?
ਕਹਿੰਦੀ ਹਾਂ ਹਾਂ, ਕਹਿੰਦੀ ਜਦੋਂ ਤੇਰਾ ਵਿਆਹ ਹੋਊਗਾ ਉਦੋਂ ਵੀ ਅਸੀਂ ਫੋਨ ਤੈਨੂੰ ਲਾਇਆ ਕਰਾਂਗੇ। ਪਹਿਲਾਂ ਮੇਰੇ ਵਿਆਹ ਦੀਆਂ ਗੱਲਾਂ ਤੇ ਆ ਗਈ ਮੰਮੀ, ਅੱਜ ਮੈਂ ਪੜ੍ਹਾਈ ਕਰੀ ਜਾਂਦੀ ਆਂਗੀ।
ਨਾ ਉਹਨੂੰ ਕੀ ਲੋੜ ਹੈ ਪੜ੍ਹਾਈ ਤੈਨੂੰ ਕੁਛ ਕਹਿਣ ਦੀ?
ਹਾਂ,
ਵਿਆਹ ਦਾ ਮੈਂ ਬੈਠੀ ਆ, ਵਿਆਹ ਕਰਨਾ ਨਾ ਕਰਨਾ, ਕਦੋਂ ਕਰਨਾ, ਉਹ ਕੌਣ ਹੁੰਦੀ ਹੈ ਕੁਛ ਕਹਿਣ ਵਾਲੀ?
ਫੇਰ ਉਹਨੂੰ ਕੀ ਲੋੜ ਆ ਵਿਆਹ ਦੀਆਂ ਗੱਲਾਂ ਕਰਨ ਵਾਲੀ? ਆਖੇ ਹਾਂ ਮੈਂ ਤੇਰਾ ਵਿਆਹ ਕਰਾ ਦੂੰਗੀ, ਐਂ ਕਰ ਦੂੰ, ਐਵੇਂ ਵੀ ਕਹਿੰਦੀ ਸੀਗੀ।
ਕੋਈ ਨਾ ਕੋਈ ਨਾ ਕੋਈ ਨਾ, ਇਹਦੇ ਨਾਲ ਮੈਂ ਕਰਦੀ ਆ ਗੱਲ। ਤੇ ਆ ਤੇਰੀ ਹੁਣ ਆਂਟੀ ਗੱਲਾਂ ਮੇਰੇ ਨਾਲ ਕਰਦੀ ਸੀ, ਕਹਿੰਦੀ ਮੇਰੀ ਨੂੰਹ ਇੰਨਾ ਸਮਾਨ ਲੈ ਕੇ ਆਈ ਹੈ, ਹੈਂ ਇਹ ਮਲੰਗਾਂ ਨੇ ਤੋਰਤੀ ਖਾਲੀ ਚੁੰਨੀ ਚੜਾ ਕੇ, ਹੈਂ ਹਜੇ ਹਜੇ ਚੱਜ ਇਹਦੇ ਰਹਿਣ ਦੇ ਹੈ ਨਹੀਂ ਲੱਗਦੇ ਮੈਨੂੰ।
ਉਹਦਾ ਕੁਛ ਨੀ ਲੈ ਕੇ ਆਈ ਹੈਗੀ ਗੀ।
ਨਹੀਂ ਇਹਨੂੰ ਕਹਿੰਦੇ ਆ ਵੀ ਜੇ ਇਹੋ ਜਿਹੀਆਂ ਬਹਿਬਤਾਂ ਕਰਨੀਆਂ ਨੇ ਨਾ ਤਾਂ ਚੁੱਪ ਕਰਕੇ ਜਾ ਆਪਦਾ, ਨਹੀਂ ਗੱਡੀ ਲੈ ਕੇ ਆ,
ਹਾਂ, ਆਈਂ ਕਹਿੰਦੇ ਆ।
ਫੇਰ ਇਹਨੂੰ ਪਤਾ ਲੱਗੂ ਇਹਦੀ ਸ਼ਰਤ
ਆਪਾਂ ਕਰਾਉਣਾ ਵੀ ਕੀ ਆ ਇਹਦੇ ਤੋਂ, ਤੋਰ ਦਿੰਨੇ ਆ ਉਹਨੂੰ ਪਰੇ।
ਕੀ ਆ। ਚਾਹ ਨੀ ਬਣਾਉਂਦੀ ਚੱਜ ਦੀ, ਰੋਟੀ ਨੀ ਇਹਨੂੰ ਚੱਜ ਦਿੱਤਾ ਬਣਾਉਣ ਦਾ, ਕੋਈ ਦਾਲ ਸਬਜ਼ੀ ਨੀ ਚੱਜ ਦੀ ਆਉਂਦੀ ਇਹਨੂੰ ਬਣਾਉਣੀ।
ਰੋਟੀ ਨੀ ਬਣਾ, ਹਾਂ, ਮੂੰਹ ਧਰ ਕੇ ਰੋਟੀ ਬਣਾ।
ਇੱਕ ਫੋਨ ਆ, ਤੜਕੀ ਬਹਿ ਜਾਂਦੀ ਅੰਦਰ ਵੜ ਕੇ, ਸਾਰੀ ਦਿਹਾੜੀ ਆਹੀ ਕੰਮ ਆ ਇਹਦਾ।
ਕੀ ਪਤਾ ਮੰਮੀ ਕਿਹਦਾ ਫੋਨ ਆਉਂਦਾ ਹੋਊ, ਮਾੜੀ ਮੋਟੀ ਨਿਗਾਹ ਰੱਖਿਆ ਕਰ।
ਕੀ ਪਤਾ ਹੁਣ, ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਆਪਾਂ ਐਂ ਕਰਦੇ ਆ ਭਾਬੀ ਨੂੰ ਨਾ।
ਹਜੇ ਤਾਂ ਇੰਨੀ ਕਾ ਜੇ ਚੱਜ ਦੀ ਹੋਵੇ ਪਤਾ ਨੀ ਕੀ ਕਰੇ।
ਹਾਂ ਸਹੀ ਗੱਲ ਐ।
ਹਾਂ,
ਮੇਰੀ ਗੱਲ ਸੁਣ ਮੰਮੀ, ਇੱਥੇ ਨਾ ਭਾਗ ਕੇ ਆਪਾਂ ਨੂੰ ਭਾਬੀ ਨਾਲ ਇੱਕ ਵਾਰ ਗੱਲ ਕਰਦੇ ਆ ਵੀ ਐਂ ਕਰਕੇ ਭਾਈ ਜਾਂ ਤਾਂ ਦਾਜ ਲਿਆ ਨਹੀਂ ਵਗ ਜਾ।
ਉਹ ਮੁੰਡੇ ਨੂੰ ਨੀ ਘਸੁੰਨਣ ਜੇ ਨੂੰ ਪਤਾ ਲੱਗਦਾ ਹੈਗਾ।
ਮੁੰਡੇ ਤੋਂ ਆਪਾਂ ਲੈਣਾ ਕਿ ਨਾ ਤਾਂ ਉਹਨੂੰ ਬਾਈ ਦੇ ਕੋਲ ਆਪਾਂ ਕੋਈ ਗੱਲ ਕਰੀਏ, ਆਪਾਂ ਬਸ ਇਹਦੇ ਨਾਲ ਹੀ ਗੱਲ ਕਰਦੇ ਆ, ਆਪੇ ਲੈ ਕੇ ਆਊਗੀ ਕਿੱਥੋਂ ਮਰਜ਼ੀ ਲੈ ਕੇ ਆਵੇ ਫਿਰ।
ਫਿਰ ਆਪਾਂ ਤੋਰ ਦਿੰਨੇ ਆ ਇਹਨੂੰ ਪਰੇ, ਕਹਿ ਦਿੰਦੇ ਆਪਦਾ ਜਾ।
ਆਪਾਂ ਕੀ ਠੇਕਾ ਲੈ ਲਿਆ। ਬਸ ਫਿਰ ਚੱਲ ਆਪਾਂ ਅੰਦਰ ਹੀ ਬੈਠੀ ਕਰੀਏ ਗੱਲ ਜਾ ਕੇ।
ਚੱਲ ਆ ਜਾ।
ਚੱਲ ਆਇਆ ਮੰਮੀ।
ਆ ਗਈ ਨਾ ਤੂੰ ਕੀ ਬੋਲਦੀ ਸੀ ਨੀ veerpal ਇਹਨੂੰ ਤੂੰ ਮੇਰੀ ਕੁੜੀ ਨੂੰ?
ਕੀ ਗੱਲ
ਹੈ ਤੂੰ ਕੌਣ ਹੁੰਨੀ ਆ ਤਾਂ ਵਿਆਹ ਕਰਨ ਵਾਲੀ? ਕੌਣ ਹੁੰਨੀ ਆ ਤੂੰ ਫੈਸਲੇ ਲੈਣ ਵਾਲੀ?
ਬਹਿ ਜਾ ਮੰਮੀ, ਕੋਈ ਨੀ, ਬਹਿ ਬਹਿ ਜਾ।
ਹੈਂ ਵਿਆਹ ਦੇ ਫੈਸਲੇ ਮੈਂ ਬੈਠੀ ਆ, ਤੂੰ ਕਿੱਧਰੋਂ ਆ ਗਈ ਅੱਜ ਹੀ ਵਿਆਹ ਕਰਨ ਵਾਲੀ ਕੁੜੀ ਨੂੰ? ਕਹਿੰਦੀ ਤੇਰਾ ਵਿਆਹ ਕਰਕੇ ਤੋਰ ਦੂੰ, ਐ ਕਰ ਦੂੰ।
ਮੰਮੀ, ਮੈਂ ਕਦੋਂ ਕਿਹਾ ਜੋਤੀ ਵੀ ਤੇਰਾ ਵਿਆਹ ਕਰਕੇ ਤੋਰ ਦੂੰ? ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕਰੀ।
ਭਾਬੀ ਕਿਹਾ ਤਾਂ ਹੈਗਾ ਸੀ, ਕਿਉਂ ਝੂਠ ਬੋਲਦੀ ਆ ਹੁਣ, ਭੋਲੀ ਜਿਹੀ ਕਿਵੇਂ ਬਣਦੀ ਹੈਗੀ ਮੰਮੀ ਕੋਲੇ।
ਜੋਤੀ, ਮੈਂ ਵੈਸੇ ਹੀ ਗੱਲ ਕਰੀ ਸੀ ਵੀ ਜਦੋਂ ਤੇਰਾ ਵਿਆਹ ਹੋ ਗਿਆ ਵੀ ਮੈਂ ਵੀ ਤੈਨੂੰ ਫੋਨ ਲਾਇਆ ਕਰੂੰ। ਮੈਂ ਤਾਂ ਨਹੀਂ ਕਿਹਾ ਵੀ ਮੈਂ ਤੇਰਾ ਵਿਆਹ ਕਰਾਉਂਗੀ।
ਆ ਫੋਨ ਦਾ
ਆਈਂ ਤਾਂ ਕਿਹਾ, ਆਈਂ ਕਿਹਾ, ਕਹਿੰਦੀ ਮੈਂ ਤੇਰਾ ਵਿਆਹ ਕਰਵਾਉਂਗੀ, ਕਹਿੰਦੀ ਉੱਥੇ ਸਾਡੇ ਮੁੰਡੇ ਹੈਗੇ ਨੇ, ਇੰਝ ਕਹੀ ਜਾਂਦੀ ਸੀਗੀ।
ਨਾ ਨਾ ਜੋਤੀ, ਕਿਉਂ ਝੂਠ ਬੋਲਦੀ ਆ?
ਲੈ ਮੰਮੀ ਦੇਖ ਲਾ, ਮੈਂ ਤੁਹਾਨੂੰ ਕਦੇ ਕੋਈ ਪਹਿਲਾਂ ਗੱਲ ਕਹੀ ਹੈ, ਕੋਈ ਝੂਠ
ਮੰਮੀ, ਮੈਂ ਨਹੀਂ ਕੁਛ ਵੀ ਕਿਹਾ।
ਇਹੋ ਜਿਹੀ ਕਦੇ ਮੇਰੀ ਧੀ ਤਾਂ ਹੋਈ ਨੀ ਇਹੋ ਜਿਹੀ ਗੱਲ ਕਦੇ, ਨਾ ਕਦੇ ਇਹੋ ਜਿਹੀ ਮੈਂ ਗੁੜਤੀ ਦਿੱਤੀ ਇਹਨੂੰ ਵੀ ਝੂਠ ਬੋਲੀ, ਇਹੋ ਜਿਹਾ ਕੁਛ ਮੈਂ ਨਹੀਂ ਸਿਖਾਇਆ।
ਬੋਲਿਆ? ਹਾਂ।
ਚੱਲ ਮੰਮੀ ਕੋਈ ਨਹੀਂ, ਮੇਰੇ ਨਹੀਂ ਯਾਦ ਵੀ ਮੈਂ ਕਿਹਾ ਸੀਗਾ ਨਹੀਂ।
ਭਾਬੀ ਦੇਖ ਲੈ, ਨਾਲ ਤੂੰ ਕੁਛ ਲੈ ਕੇ ਨਹੀਂ ਆਈ ਹੈਗੀ, ਤੈਨੂੰ ਅਸੀਂ ਤਾਂ ਵੀ ਬਰਦਾਸ਼ਤ ਕਰੀ ਬੈਠੇ ਆਂਗੇ ਅਸੀਂ। ਜੇ ਕੋਈ ਹੋਰ ਹੋਵੇ ਨਾ ਅਗਲੀ ਜੁੰਡਾ ਤੇ ਫੜ ਕੇ ਬਾਹਰ ਕੱਢ ਦੇ।
ਲੈ ਕੇ ਕਿਉਂ ਨਹੀਂ ਆਈ? ਆ ਲੈ ਕੇ ਤਾਂ ਆਈ ਆ ਇੱਕ ਸੰਧਾਰਾ ਨਾਲ ਦੇਤਾ ਆਉਂਦੀ ਨੂੰ
ਹੂੰ।
ਜੋਤੀ,
ਵੀ ਇਹਨੂੰ ਲੈ ਕੇ ਬੈਠੀ ਰਿਹਾ ਕਰ।
ਨਾਲੇ ਦਿੱਤਾ ਕਿਉਂ ਨਹੀਂ? ਮੇਰੇ ਭਰਾ ਭਰਜਾਈ ਨੇ ਜਿੰਨਾ ਕੁ ਸਰਿਆ ਸਾਰਾ ਕੁਛ ਹੀ ਦਿੱਤਾ, ਬਾਕੀ ਤੁਸੀਂ ਮੰਗਿਆ ਵੀ ਕੁਛ ਨਹੀਂ ਸੀ।
ਕੀ ਦਿੱਤਾ ਗਾ? ਸਾਨੂੰ ਤਾਂ ਕੁਛ ਨਹੀਂ ਦਿੱਤਾ ਕੱਲਾ।
ਭਾਬੀ ਐਂ ਕਰ, ਆ ਪਿਆ ਫੋਨ, ਆਪਦੀ ਭਾਬੀ ਨੂੰ ਫੋਨ ਲਾ।
ਕੋਈ ਨੀ ਜੋਤੀ, ਹੁਣੀ ਗੱਲ ਕਰਕੇ ਹਟੀ ਆ ਮੈਂ।
ਹੁਣੀ ਲਾ ਭਾਬੀ।
ਕਾਹਦੇ ਵਾਸਤੇ?
ਕੋਈ ਅਸੀਂ ਗੱਲ ਕਰਨੀ ਹੈ।
ਪਹਿਲਾਂ ਮੈਨੂੰ ਗੱਲ ਤਾਂ ਦੱਸੋ ਵੀ ਗੱਲ ਕੀ ਹੋਈ ਆ।
ਮੰਮੀ ਦੱਸ ਦੇ ਚੱਲ ਗੱਲ ਕੀ ਕਰਨੀ ਹੈ।
ਸਾਡੇ ਗੁਆਂਢੀਆਂ ਦੀ ਬਹੂ ਆਈ ਹੈ, ਦਾਜ ਭਰ ਕੇ ਟਰੱਕ ਦਾ ਲੈ ਕੇ ਆਈ ਹੈ, ਤੂੰ ਖਾਲੀ ਆਈ ਹੈ। ਖਾਲੀ ਸਾਡੀ ਮੇਰੀ ਕੁੜੀ ਨੂੰ ਤੂੰ ਕਹਿੰਦੀ ਤੇਰਾ ਵਿਆਹ ਕਰਕੇ ਤੋਰਨਾ ਹੈ। ਹੈਂ, ਤੂੰ ਮਾੜਾ ਮੋਟਾ ਐ ਮੰਨ ਵੀ ਮੈਨੂੰ ਵੀ ਕੁਛ ਨਹੀਂ ਮੈਂ ਲੈ ਕੇ ਆਈ ਗੀ, ਮੈਂ ਤਾਂ ਇਹਨਾਂ ਦੇ ਪੈਰ ਧੋ ਧੋ ਪੀਵਾਂ ਤੇ ਤੂੰ ਸਾਡੇ ਸਿਰ ਤੇ ਨੱਚਦੀ ਹੈਗੀ।
ਮੰਮੀ, ਮੈਂ ਲੈ ਕੇ ਕਿਉਂ ਨਹੀਂ ਆਈ? ਬੈੱਡ, ਪ੍ਰੈਸ ਟੇਬਲ, ਸੋਫੇ ਸਾਰਾ ਕੁਝ ਲੈ ਕੇ ਆਈ ਆ।
ਕੀ ਲੈ ਕੇ ਆਈ ਹੈ?
ਸਾਧਨ ਕੀ ਲੈ ਕੇ ਆਈ ਆ? ਸਕੂਟਰੀ ਲੈ ਕੇ ਆਈ ਆ, ਮੋਟਰਸਾਈਕਲ ਲੈ ਕੇ ਆਈ ਆ, ਬੁਲਟ ਜਾਂ ਗੱਡੀ ਲੈ ਕੇ ਆਈ ਆ?
ਜੋਤੀ, ਸਾਧਨ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਸੀ, ਨਾਲੇ ਵਿਚੋਲਾ ਕਹਿੰਦਾ ਸੀ ਬਸ ਕੁੜੀ ਚਾਹੀਦੀ ਉਹਨਾਂ ਨੂੰ ਤਾਂ।
ਹੁਣ ਹੁੰਦੀ ਆ। ਚਾਹੇ ਤਾਂ ਕੁੜੀ।
ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਾ ਵੀ ਮੇਰਾ ਭਰਾ ਨਹੀਂ ਕੁਝ ਵੀ ਦੇ ਸਕਦਾ, ਪਹਿਲਾਂ ਹੀ ਸਾਡੇ ਸਿਰ ਕਰਜ਼ਾ ਇੰਨਾ, ਹੁਣ ਉਹ ਤੁਹਾਨੂੰ ਗੱਡੀ ਕਿੱਥੋਂ ਦੇ ਦੇ?
ਭਾਈ ਸਾਨੂੰ ਨਹੀਂ ਪਤਾ ਹੈਗਾ, ਨਹੀਂ ਆਪਦੀਆਂ ਆਦਤਾਂ ਸੁਧਾਰ ਲੈ, ਨਹੀਂ ਆਪਦਾ ਭਾਈ ਉਹਨਾਂ ਨੂੰ ਫੋਨ ਕਰ, ਆਪਦਾ ਜਾ।
ਨਹੀਂ ਮੰਮੀ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ, ਨਾ ਹੀ ਕੁਛ ਜੋਤੀ ਨੂੰ ਕਹਾਂ, ਠੀਕ ਹੈ ਜੋਤੀ?
ਹਾਂ
ਮੈਂ ਤੈਨੂੰ ਕੁਛ ਨਹੀਂ ਕਹਿੰਦੀ।
ਹਾਂ, ਚੱਲ ਕੁੜੀਏ ਉੱਠ।
ਆਉਣੀ ਆ ਮੰਮੀ, ਚੱਲ।
ਹਾਂ, ਮੱਥਾ ਮਾਰਿਆ ਕਿੱਥੇ ਲਿਆ ਕੇ ਦੇਤੀ ਸਾਨੂੰ। ਸਾਨੂੰ ਐ ਸੀ ਮਾੜਾ ਮੋਟਾ ਸੁੱਖ ਹੋਊਗਾ, ਇਹ ਉਦੋਂ ਵੀ ਸੌਂਗਾ ਦੀ ਪੰਗਾ ਪੈ ਗਿਆ।
ਭਾਬੀ, ਮੈਂ ਤੈਨੂੰ ਕਹਿਤਾ, ਤੂੰ ਆਪਦੀ ਨਾ ਭਾਬੀ ਨੂੰ ਫੋਨ ਲਾ ਲਾ, ਮੈਂ ਤਾਂ ਚੰਗੀ ਰਹਿੰਦੀ ਆ। ਨਾਲੇ ਤੈਨੂੰ ਪਤਾ ਨਹੀਂ ਹੈਗਾ ਮੇਰੀ ਮੰਮੀ ਦੇ ਸੁਭਾਅ ਦਾ, ਉਹ ਤਾਂ ਉਹੀ ਬੋਲੀ ਜਾਂਦੀ ਰਹਿੰਦੀ, ਆਈ ਨਹੀਂ ਪਤਾ ਤੈਨੂੰ ਰਾਤ ਨੂੰ ਮਾਰ ਮੂਰ ਹੀ ਦੇਵੇ ਇਹ।
ਲੈ ਜੋਤੀ।
ਸੱਚੀ ਮਜ਼ਾਕ ਨਹੀਂ ਕਰਦੀ, ਤਾਂ ਹੀ ਤਾਂ ਮੰਮੀ ਮੂਹਰੇ ਕੁਛ ਬੋਲੀ ਨਹੀਂ ਹੈਗੀ ਉਹ। ਮੰਮੀ ਦਾ ਹੈ ਨਹੀਂ ਦਿਮਾਗ ਦਮੂਗ, ਆਈ ਨਹੀਂ ਪਤਾ ਤੈਨੂੰ ਮਾਰ ਮੂਰ ਹੀ ਦੇਵੇ। ਤੂੰ ਨਾ ਇੱਕ ਵਾਰ ਉਹਨਾਂ ਨਾਲ ਗੱਲ ਕਰਕੇ ਦੇਖ ਲੈ ਵੀ ਸਾਨੂੰ ਨਾ ਗੱਡੀ ਚਾਹੀਦੀ ਹੈ, ਕੀ ਪਤਾ ਦੇ ਹੀ ਦੇਣ।
ਜੋਤੀ, ਇੰਨੀ ਕੁ ਗੱਲ ਪਿੱਛੇ ਥੋੜੀ ਮਾਰੂਗੀ, ਨਾਲੇ ਮੈਂ ਕਹਿ ਤਾਂ ਦਿੱਤਾ ਮੰਮੀ ਨੂੰ ਵੀ ਮੇਰੇ ਭਰਾ ਭਰਜਾਈ ਨਹੀਂ ਦੇ ਸਕਦੇ।
ਕੋਈ ਪਤਾ ਨਹੀਂ ਹੈਗਾ ਭਾਬੀ, ਮੈਨੂੰ ਨਾ ਕਹੀਂ ਬਾਅਦ ਚ, ਮੈਂ ਤੈਨੂੰ ਕਹਿਣਾ ਸੀ ਕਹਿ ਤਾ।
ਚੱਲ ਕੋਈ ਨੀ, ਮੈਂ ਲਾਉਂਗੀ।
ਹਾਂ, ਲਾ ਲਾ ਫਿਰ।
ਤੂੰ ਵਗ ਜਾ, ਮੈਂ ਲਾ ਲੂੰਗੀ।
ਠੀਕ ਹੈ।
ਚੱਲ ਮੈਂ ਲਾ ਹੀ ਲੈਂਦੀ ਭਾਬੀ ਨੂੰ ਫੋਨ, ਪਰ ਜੇ ਮੈਂ ਗੱਡੀ ਦਾ ਕਿਹਾ ਭਾਬੀ ਟੈਨਸ਼ਨ ਲੈ ਜੂਗੀ ਵਿਚਾਰੀ। ਮੇਰੇ ਵਿਆਹ ਦਾ ਹੀ ਇੰਨਾ ਕਰਜ਼ਾ ਹੋਇਆ ਪਿਆ ਉਹਨਾਂ ਦੇ ਸਿਰ ਤਾਂ ਉਹ ਵੀ ਨਹੀਂ ਦੇਣਾ ਲੈਣਾ ਲੱਥਾ ਹੋਣਾ ਅਜੇ ਤੱਕ। ਚੱਲ ਮੈਂ ਨਾ ਊਂ ਹੀ ਲਾ ਲੈਂਦੀ ਹਾਂ ਫੋਨ, ਦੇਖਦੀ ਹਾਂ ਭਾਬੀ ਦਾ ਮੂਡ ਕਿਵੇਂ ਆ, ਜੇ ਠੀਕ ਹੋਇਆ ਤਾਂ ਮੈਂ ਸਾਰੀ ਗੱਲ ਕਹਿ ਹੀ ਦੇਊਂਗੀ। ਚੱਕ ਲਾ ਭਾਬੀ। ਹੈਲੋ।
ਕੀ ਗੱਲ ਹੋ ਗਈ, ਐਂ ਮੂੰਹ ਜਿਹਾ ਕਰਿਆ ਗਾ?
ਨਹੀਂ, ਕੋਈ ਗੱਲ ਨਹੀਂ ਹੋਈ।
ਨਾ ਕੋਈ ਗੱਲ ਤਾਂ ਲੱਗਦੀ ਐ।
ਗੱਲ ਤਾਂ ਕੋਈ ਨਹੀਂ ਹੋਈ, ਬਸ ਊਈਂ ਜੀਅ ਜਿਹਾ ਨਹੀਂ ਲੱਗਦਾ ਸੀ ਮੇਰਾ।
ਜੀਅ ਨਹੀਂ ਲੱਗਦਾ?
ਹਾਂ।
ਫਿਰ ਮਿਲਾ ਲਿਆਉਂਗਾ ਤੈਨੂੰ।
ਨਾ, ਜਾਣ ਦੀ ਕੀ ਲੋੜ ਆ, ਵੀਰਾ ਤੇ ਭਾਬੀ ਆਉਂਦੇ ਹੀ ਆ, ਮੈਂ ਫੋਨ ਲਾਇਆ ਸੀਗਾ ਉਹਨਾਂ ਨੂੰ।
ਅੱਛਾ।
ਹਾਂ।
ਕਦੋਂ ਕੁ ਆਉਣਗੇ ਫਿਰ? ਮੈਨੂੰ ਤਾਂ ਦੱਸਣਾ ਸੀਗਾ, ਫਿਰ ਤੂੰ ਮੈਂ ਸਮਾਨ ਸਮੂਨ ਲਿਆਉਂਦਾ ਕੁਛ।
ਵਿਚਾਰਿਆਂ ਦੇ ਕੀ ਲੰਘੂਗਾ ਕੁਛ ਖਾਣ ਨੂੰ ਵੀ। ਬਸ ਆ ਹੀ ਜਾਣਗੇ, ਆਉਂਦੇ ਹੀ ਪਏ ਆ। ਨਾਲ ਤੁਸੀਂ ਨਾ ਮੈਨੂੰ ਇੱਕ ਗੱਲ ਦੱਸੋ।
ਫਿਰ ਤੈਨੂੰ ਤਾਂ ਚਾਅ ਚੜ੍ਹਨਾ ਚਾਹੀਦਾ ਸੀਗਾ, ਫਿਰ ਤੇਰਾ ਮੂੰਹ ਐਂ ਜੇ ਹੋ ਗਿਆ।
ਬਸ ਗੱਲ ਹੀ ਕੋਈ ਇਹੋ ਜਿਹੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਆਪਣਾ ਵਿਆਹ ਹੋਇਆ ਸੀਗਾ, ਤੁਸੀਂ ਤਾਂ ਕਹਿੰਦੇ ਤੁਹਾਡੀ ਕੋਈ ਮੰਗ ਨਹੀਂ, ਤੁਹਾਡੀ ਕੋਈ ਮੰਗ ਤਾਂ ਨਹੀਂ ਸੀ?
ਨਾ।
ਫਿਰ ਵੀ ਕੋਈ ਗੱਡੀ ਗੁੱਡੀ ਜਾਂ ਕੋਈ ਕੁਛ ਹੋਰ ਕੁਛ ਚਾਹੀਦਾ ਤਾਂ ਨਹੀਂ ਸੀ ਤੁਹਾਨੂੰ?
ਨਾ।
ਅੱਛਾ।
ਕਿਉਂ?
ਨਹੀਂ, ਮੈਂ ਤਾਂ ਊਈਂ ਕਹਿੰਦੀ ਹਾਂ, ਕਈ ਵਾਰੀ ਮੈਂ ਕਿਹਾ ਕੀ ਪਤਾ ਕੋਈ ਮੰਗ ਹੋਵੇ ਤੁਹਾਡੀ। ਤੁਹਾਨੂੰ ਪਤਾ ਨਾ ਮੇਰਾ ਭਰਾ ਤਾਂ ਵੈਸੇ ਵਿਚਾਰਾ ਕਰਜ਼ੇ ਦਾ ਦੱਬਿਆ ਪਿਆ ਗਾ। ਪਹਿਲਾਂ ਮੇਰੀ ਪੜ੍ਹਾਈ ਲਿਖਾਈ 'ਤੇ ਪੈਸੇ ਲੱਗੀ ਗਏ, ਫਿਰ ਮੇਰੇ ਵਿਆਹ 'ਤੇ ਵੀ ਕਰਜ਼ਾ ਚੱਕ ਕੇ ਲਾਇਆ। ਆੜ੍ਹਤੀਏ ਦੇ ਨਾ ਅਸੀਂ ਬਹੁਤ ਪੈਸੇ ਦੇਣੇ ਆ, ਹੌਲੀ ਹੌਲੀ ਦੇਣਾ ਲੈਣਾ ਲਊਗਾ। ਨਾਲੇ ਜੇ ਮੇਰਾ ਵੀਰਾ ਕੁਛ ਦੇ ਸਕਦਾ ਹੁੰਦਾ ਤਾਂ ਉਹ ਉਦੋਂ ਹੀ ਦੇ ਦਿੰਦਾ।
ਤੇ ਫਿਰ ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਤੇਰੇ ਵੀਰੇ ਨੂੰ ਕਹਿ ਕੁਛ ਦੇ, ਵੀ ਗੱਡੀ ਦੇ ਜਾਂ ਕੁਛ ਹੋਰ ਦੇ।
ਕਈ ਵਾਰੀ ਮੈਂ ਕਿਹਾ ਕੱਲ੍ਹ ਨੂੰ ਬੰਦਾ ਬਦਲ ਜਾਂਦਾ ਹੁੰਦਾ ਗਾ ਨਾ ਵੀ ਭਾਈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਪੱਕਾ ਤੁਹਾਨੂੰ ਕੁਛ ਨਹੀਂ ਚਾਹੀਦਾ?
ਨਾ ਨਾ ਨਾ। ਚੱਲ ਠੀਕ ਹੈ, ਮੈਂ ਉਹਨਾਂ ਵਾਸਤੇ ਸਮਾਨ ਸਮੂਨ ਲੈ ਕੇ ਆਉਣਾ ਗਾ ਅਤੇ ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਚਾਹੀਦਾ ਸਾਨੂੰ ਤਾਂ।
ਨਹੀਂ, ਤੂੰ ਨਾ ਸਮਾਨ ਸਮੂਨ ਕੁਛ ਨਾ ਲੈ ਕੇ ਆ, ਮੇਰੇ ਵੀਰੇ ਨੇ ਤੇ ਭਾਬੀ ਨੇ ਨਾ ਕੋਈ ਗੱਲ ਕਰਨੀ ਸੀ, ਬਸ ਤੂੰ ਘਰੇ ਹੀ ਰਹਿ, ਇੰਨਾ ਹੀ ਬਹੁਤ ਆ।
ਗੱਲ ਕਰਨੀ ਸੀ?
ਹਾਂ, ਆਉਂਦੇ ਹੀ ਹੋਣਗੇ ਬਸ ਉਹ।
ਇਹੋ ਜਿਹੀ ਕੀ ਗੱਲ ਕਰਨੀ ਹੈ ਮੇਰੇ ਨਾਲ?
ਮੈਂ ਨਾ ਐਂ ਚਾਹੁੰਦੀ ਹਾਂ ਵੀ ਚੱਲ ਮੈਂ ਕਾਹਨੂੰ ਕੁਛ ਦੱਸਣਾ, ਜਦੋਂ ਮੇਰੇ ਵੀਰੇ ਹੁਣੀ ਆ ਗਏ ਨਾ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ।
ਚੱਲ ਕੋਈ ਗੱਲ ਨਹੀਂ, ਮੈਂ ਘਰੇ ਹੀ ਹਾਂ, ਚੱਲ ਇੱਥੇ ਜਾਂਦਾ ਮੈਂ ਅਤੇ ਇੱਥੇ ਮੈਂ ਆ ਗਿਆ, ਜਦੋਂ ਆ ਗਏ ਉਹਦੇ ਆ ਜਾਊਂਗਾ।
ਠੀਕ ਆ। ਇਹ ਤਾਂ ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ, ਇਹਦਾ ਮਤਲਬ ਜੋਤੀ ਤੇ ਮੰਮੀ ਮੰਗਦੀਆਂ ਇਕੱਲੀਆਂ ਗੱਡੀ। ਮੰਗੀ ਜਾਣ ਦੇ, ਇਹਨਾਂ ਨੂੰ ਥੋੜ੍ਹੀ ਅਸੀਂ ਗੱਡੀ ਦੇਵਾਂਗੇ, ਜਦੋਂ ਇਹ ਨਹੀਂ ਕੁਛ ਕਹਿੰਦਾ। ਜ਼ਿੰਦਗੀ ਤਾਂ ਮੈਂ ਇਹਦੇ ਨਾਲ ਹੀ ਕੱਟਣੀ ਆ। ਬਾਕੀ ਭਾਬੀ ਮੈਨੂੰ ਕਹਿੰਦੀ ਸੀ ਮੈਂ ਸਾਰੀ ਗੱਲ ਆਪ ਹੀ ਕਰਕੇ ਜਾਊਂਗੀ। ਚੱਲ ਮੈਂ ਨਾ ਕੁਛ ਨਹੀਂ ਕਹਿੰਦੀ ਕਿਸੇ ਨੂੰ, ਮੈਂ ਆਪਦਾ ਕੋਈ ਕੰਮ ਕਰਦੀ ਹਾਂ। ਇਹਨੇ ਭਾਬੀ ਹੁਣੀ ਆ ਹੀ ਗਏ ਹੋਣਗੇ, ਨਾਲੇ ਪੁੱਛ ਲੈਣੀ ਆ ਵੀ ਕਿੱਥੇ ਜੇ ਆ ਗਏ।
ਦੋਨੇ ਸੀ ਮਾਵਾਂ ਧੀਆਂ ਤਾਂ ਬੁਰੀਆਂ ਪਈ ਗਈਆਂ। ਆਪ ਹੀ ਕਹਿਤਾ ਹੋਵੇ ਉਹਦੇ ਭਾਈ ਭਰਜਾਈ ਨੂੰ ਤਾਂ ਵਧੀਆ ਹੀ ਹੈ, ਆਪ ਹੀ ਦੱਸਤਾ ਹੋਵੇ ਉਹਨੇ, ਵਧੀਆ ਹੀ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਹਾਂਜੀ, ਵਧੀਆ, ਠੀਕ ਹੈ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਤਕੜੇ ਮਾਸੀ?
ਹਾਂ ਵਧੀਆ ਭਾਈ, ਤੁਸੀਂ ਦੱਸੋ ਹੋਰ ਕਿਵੇਂ, ਪਰਿਵਾਰ ਠੀਕ ਹੈ?
ਹਾਂ, ਤੁਸੀਂ ਦੱਸੋ ਮਾਸੀ।
ਸਭ ਠੀਕ ਠਾਕ ਹੈ ਭਾਈ, ਬਸ ਬਹੁਤ ਵਧੀਆ।
ਚਲੋ ਚੰਗੀ ਗੱਲ ਹੈ ਮਾਸੀ।
ਉਹ ਵੀਰਪਾਲ ਨਹੀਂ ਦੀਦੀ ਮਾਸੀ?
ਆ ਇੱਥੇ ਹੀ ਹੋਊਗੀ veerpal, ਇੱਧਰ ਹੀ ਫਿਰਦੀ ਹੋਊਗੀ, ਆ ਜਾਂਦੀ ਹੈ।
ਤੇ ਕੀ ਗੱਲ ਹੋ ਗਈ ਮਾਸੀ?
ਕੀ ਗੱਲ ਹੋ ਗਈ ਭਾਈ?
ਫੋਨ ਕਰਿਆ ਸੀ veerpal ਨੇ।
ਫੋਨ ਕਰਿਆ ਸੀ?
ਹਾਂ।
ਅੱਛਾ, ਕੀ ਕਹਿੰਦੀ ਸੀ veerpal?
ਤੁਹਾਨੂੰ ਪਤਾ ਹੀ ਹੈ ਤੁਸੀਂ ਕੀ ਕਹਿੰਦੇ ਸੀ ਮਾਸੀ।
ਕੋਈ ਹੋਇਆ ਹੋਣਾ ਘਰੇ ਮਾਸੀ ਕੋਈ ਗੱਲਬਾਤ?
ਦੱਸਿਆ ਹੀ ਹੋਊ ਭਾਈ ਤੁਹਾਨੂੰ, ਫਿਰ ਪਤਾ ਹੋਊਗਾ ਹੀ ਹੁਣ ਜਦੋਂ ਤੁਹਾਨੂੰ ਦੱਸ ਹੀ ਦਿੱਤਾ, ਹੁਣ ਮੈਥੋਂ ਕੀ ਪੁੱਛਦੇ ਹੋ?
ਹਾਂ
ਦੱਸਿਆ ਤਾਂ ਮਾਸੀ ਹੈਗਾ, ਮੇਰੀ ਗੱਲ ਸੁਣੋ, ਜੇ ਤੁਸੀਂ ਨੂੰ ਨਾ ਦਾਜ ਚਾਹੀਦਾ ਸੀ, ਤੁਸੀਂ ਸਾਡੇ ਨਾਲ ਪਹਿਲਾਂ ਗੱਲ ਕਰਦੇ। ਜੇ ਸਾਨੂੰ ਦਾਜ ਮਨਜ਼ੂਰ ਹੁੰਦਾ ਅਸੀਂ ਰਿਸ਼ਤਾ ਕਰ ਦਿੰਦੇ, ਨਹੀਂ ਨਾ ਕਰਦੇ। ਹੁਣ ਬਾਅਦ ਚ ਮੰਗਣ ਦੀ ਤਾਂ ਕੋਈ ਤੁਹਾਡਾ ਹੱਕ ਹੀ ਨਹੀਂ ਹੈਗਾ ਗਾ।
ਭਾਈ ਉਹ ਤਾਂ ਕਿਸੇ ਕਿਸੇ ਲੀਹ ਤੇ ਨਹੀਂ ਆਉਂਦੀ ਗੀ, ਨਾ ਤਾਂ ਉਹਨੂੰ ਚਾਹ ਬਣਾਉਣੀ ਆਉਂਦੀ ਹੈ, ਨਾ ਉਹਨੂੰ ਸਬਜ਼ੀ ਬਣਾਉਣੀ ਆਉਂਦੀ ਹੈਗੀ, ਕੁਛ ਨਹੀਂ ਆਉਂਦਾ। ਹਾਕਾਂ ਮਾਰੀ ਜਾਂਦੇ ਆ, ਹਲਕ ਪਾੜ ਜਾਂਦੇ ਨੇ ਹਾਕਾਂ ਮਾਰਦਿਆਂ ਦੇ ਵੀ ਭਾਈ ਪਾਣੀ ਲਿਆ ਦੇ, ਚਾਹ ਲਿਆ ਦੇ, ਆਖੇ ਨੀ ਲੱਗਦੀ ਗੀ, ਜਮਾਂ ਸੁਣਦੀ ਨਹੀਂ ਹੈਗੀ, ਕੰਨ ਤੇ ਜੂੰ ਨਹੀਂ ਸਰਕਦੀ ਉਹਦੇ।
ਨਹੀਂ ਮਾਸੀ ਜੀ, ਇਹ ਤਾਂ ਤੁਸੀਂ ਨਾ ਸਭ ਝੂਠ ਬੋਲਦੇ ਹੋ।
ਝੂਠ ਨਹੀਂ ਬੋਲਦੇ।
ਸਾਡੀ ਕੁੜੀ ਇਹੋ ਜਿਹੀ ਨਹੀਂ ਹੈਗੀ, ਸਾਰਾ ਕੰਮ ਉੱਥੇ।
ਝੂਠ ਮੈਂ ਕਿਉਂ ਝੂਠ ਬੋਲੂੰਗੀ, ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ?
ਹੁਣ ਇਹ ਸਬਜ਼ੀ ਗੱਪਾ ਤਾਂ ਮਾਸੀ ਘਰੇ ਬਣਾਉਂਦੀ ਰਹੀ ਹੈ, ਹੁਣ ਐ ਤਾਂ ਸਾਡੇ ਅਸੀਂ ਪਾਲੀ ਹੈਗੀ, ਸਾਨੂੰ ਪਤਾ ਹੈ।
ਪਤਾ ਨਹੀਂ ਭਾਈ ਇੱਥੇ ਤਾਂ ਫਿਰ ਐਡੇ ਐਡੇ ਫੈਸਲੇ ਲੈਂਦੀ ਆ, ਕੁੜੀ ਨੂੰ ਕਹਿੰਦੀ ਤੇਰਾ ਵਿਆਹ ਕਰਨਾ, ਫਲਾਨਾ ਕਰਨਾ, ਉਹ ਵੀ ਕੱਲ ਤਾਂ ਤੂੰ ਆਈ, ਅੱਜ ਹੀ ਐਡੇ ਐਡੇ ਫੈਸਲੇ ਲੈਂਦੀ ਹੈਗੀ।
ਚਲੋ ਉਹ ਤਾਂ ਸਹਿਜ ਸੁਭਾਅ ਕਹਿ ਹੋਣਾ, ਇਹ ਤਾਂ ਆਪਾਂ ਆਮ ਕਹੀ ਦਿੰਦੇ ਨੇ ਉਹ ਵੀ ਘਰ ਦੀ ਮੈਂਬਰ ਆ।
ਉਹ ਤਾਂ ਚੱਲ ਊਂ ਵੀ ਵਿਆਹੁਣੀ ਹੈ ਕੁੜੀ ਤਾਂ, ਉਹ ਤਾਂ ਐਂ ਕਈ ਵਾਰੀ ਗੱਲ ਕਰ ਹੀ ਲੈਂਦੇ ਆਪਾਂ।
ਭਾਈ ਫਿਰ ਹੁਣ ਕੱਲ ਆਈ ਹੈਗੀ, ਹੁਣ ਅੱਜ ਹੀ ਕੁੜੀ ਨੂੰ ਆਪਾਂ ਕੱਢ ਦਈਏ ਘਰੋਂ?
ਨਹੀਂ ਊਂ ਗੱਲ ਕੀਤੀ ਹੋਣੀ ਆ ਮਾਸੀ ਐਂ ਤਾਂ।
ਤੂੰ ਵੀ ਸਿਆਣਾ ਗਾ, ਹੁਣ ਇਹ ਵੀ ਆਈ ਹੈ ਕੁੜੀ, ਹੁਣ ਇਹਨੇ ਆਉਣ ਸਾਰ ਹੀ ਤਾਂ ਨਹੀਂ ਉਹਨੂੰ ਕਹਿਤਾ ਵੀ ਤੂੰ ਕੱਢ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ, ਹੋਰ?
ਸਤਿ ਸ਼੍ਰੀ ਅਕਾਲ ਭਾਬੀ।
ਠੀਕ।
ਵਧੀਆ ਠੀਕ ਆ ਭਾਬੀ, ਕਦੋਂ ਕਦੇ ਆਏ ਬੈਠੇ ਹੋ ਤੁਸੀਂ?
ਹੁਣੇ ਆਏ ਸੀਗੇ।
ਅੱਛਾ, ਹੁਣੀ ਆਏ ਸੀਗੇ। ਠੀਕ ਆ, ਪਾਣੀ ਲੈ ਕੇ ਆਵਾਂ ਕਿ ਫੜਾ ਗਈ ਜੋਤੀ?
ਨਾ ਨਾ ਵੀਰਪਾਲ, ਪਾਣੀ ਦੀ ਤਾਂ ਲੋੜ ਨਹੀਂ ਹੈਗੀ।
ਪਾਣੀ ਪੀ ਕੇ ਆਏ ਆ ਭੈਣੇ।
ਨਹੀਂ ਬਈ, ਮੈਂ ਲਿਆਉਣੀ ਆ, ਕੋਈ ਗੱਲ ਨਹੀਂ।
ਨਾ ਕੋਈ ਨਾ, ਤੂੰ ਬੈਠ।
ਜਾਂ ਤੂੰ ਬਹਿ ਜਾ, ਕੋਈ ਨੀ।
ਕੀ ਹੋ
ਮਾਸੀ ਨਾਲ ਹੀ ਗੱਲ ਕਰਦੇ ਸੀਗੇ ਵੀ ਆਪਾਂ ਦੇਖ ਜੇ ਦੇਣ ਜੋਗੇ ਹੁੰਦੇ ਉਦੋਂ ਹੀ ਦੇ ਆਂਦੇ। ਸਾਰੀ ਗੱਲਬਾਤ ਕਰਕੇ ਆਪਾਂ ਉਦੋਂ ਦੇਖ ਇਹਦਾ ਵਿਆਹ ਕਰਿਆ ਸੀਗਾ।
ਵਿਆਹ ਤਾਂ ਕਰਿਆ ਸੀ ਫਿਰ ਊਈਂ ਇਹ ਤਾਂ ਤੁਸੀਂ ਹੁਣ ਕੋਈ ਸਾਧਨ ਤਾਂ ਮਾੜਾ ਮੋਟਾ ਤਾਂ ਅਗਲਾ ਦਿੰਦਾ ਹੀ ਆ, ਅਗਲਾ ਮਰੇ ਤੋਂ ਮਰੇ ਮੋਟਰਸਾਈਕਲ ਤਾਂ ਦੇ ਹੀ ਦਿੰਦਾ ਅਗਲਾ।
ਉਹ ਤਾਂ ਮਾਸੀ ਉਦੋਂ ਦੇਖਣਾ ਸੀ, ਅਸੀਂ ਤਾਂ ਤੁਹਾਨੂੰ ਉਦੋਂ ਕਿਹਾ ਸੀ ਭਾਈ ਸਾਡੇ ਕੋਲ ਤਾਂ ਕੁਛ ਨਹੀਂ, ਇਕੱਲੀ ਕੁੜੀ ਹੈ।
ਬਈ ਆਹੀ ਗੱਲ ਇਹਨਾਂ ਨੂੰ ਮੈਂ ਕਹੀ ਸੀ ਵੀ ਜੇ ਕੁਛ ਦੇ ਸਕਦੇ ਹੁੰਦੇ ਤਾਂ ਉਦੋਂ ਹੀ ਦੇ ਦਿੰਦੇ, ਵੀ ਭਾਈ ਉਹ ਕੁਛ ਨਹੀਂ ਦੇ ਸਕਦੇ ਤੇ ਨਾ ਹੀ ਮੈਂ ਚਾਹੁੰਦੀ ਹਾਂ। ਬਾਕੀ ਬਾਈ ਮੈਂ ਨਾ ਸੇਬੂ ਨਾਲ ਗੱਲ ਕਰੀ ਸੀਗੀ, ਉਹਨੇ ਵੀ ਇਹੀ ਗੱਲ ਕਹੀ ਆ, ਉਹ ਕਹਿੰਦੇ ਸਾਨੂੰ ਤਾਂ ਕੁਛ ਨਹੀਂ ਚਾਹੀਦਾ, ਬਸ ਮੰਮੀ ਨੂੰ ਤੇ ਜੋਤੀ ਨੂੰ ਚਾਹੀਦੀ ਆ ਗੱਡੀ।
ਹੂੰ।
ਉਹਨੂੰ ਕੀ ਪਤਾ ਹੈਗਾ।
ਕਿਉਂ ਮਾਸੀ, ਉਹ ਘਰ ਦਾ ਮੈਂਬਰ ਨਹੀਂ ਮੁੰਡਾ ਤੁਹਾਡਾ ਮਾਲਕ ਹੈ ਘਰ ਦਾ, ਉਹ ਵੀ
ਹਾਂ, ਘਰ ਦਾ ਉਹਨੂੰ ਕੀ ਪਤਾ, ਉਹਨੂੰ ਕੋਈ ਪਤਾ ਨਹੀਂ ਹੈਗਾ, ਕਿਸੇ ਗੱਲ ਦਾ ਨਹੀਂ ਉਹਨੂੰ ਪਤਾ ਹੈਗਾ ਭਾਈ। ਉਹ ਤਾਂ ਲਾਈ ਲੱਗ ਹੈਗਾ ਉਹ ਤਾਂ ਮੁੰਡਾ ਸਾਡਾ।
ਗੱਡੀ ਲੈ ਕੇ ਚਲਾਉਣੀ, ਗੱਡੀ ਜੇ ਮੰਨ ਲਓ ਲੈ ਕੇ ਚਲਾਉਣੀ ਤਾਂ ਉਸੇ ਨਹੀਂ ਹੈ ਮਾਸੀ, ਤੁਸੀਂ ਤਾਂ ਨਹੀਂ ਚਲਾਉਣੀ ਫਿਰ।
ਅੱਜ ਕੱਲ੍ਹ ਮਾੜੇ ਤੋਂ ਮਾੜਾ ਅਗਲਾ ਦੇ ਦਿੰਦਾ ਹੈ ਮੋਟਰਸਾਈਕਲ ਦਾ, ਮਾਮੂਲੀ ਗੱਲ ਆ, ਅਗਲਾ ਵਿਹੜੇ ਵਾਲੇ ਵੀ ਦੇ ਦਿੰਦੇ ਨੇ।
ਸਾਡੇ 'ਚ ਤਾਂ ਗੁੰਜਾਇਸ਼ ਹੀ ਨਹੀਂ ਸੀ ਮਾਸੀ, ਤਾਂ ਕੁਛ ਨਹੀਂ ਦੇ ਸਕਦੇ, ਮਸਾਂ ਤਾਂ ਟਾਈਮ ਪਾਸ ਕਰਦੇ ਹਾਂ। ਤੁਹਾਨੂੰ ਵੀ ਪਤਾ ਹੈਗਾ ਅਸੀਂ ਕਿੰਨਾ ਦਾ ਕਰਜ਼ਾ ਦੇਣਾ।
ਨਾਲੇ ਵਿਚਾਰੇ ਕੰਮ ਛੱਡ ਕੇ ਆਇਆ ਹੋਊਗਾ ਬਾਈ ਵੀ, ਤੇ ਭਾਬੀ ਨੂੰ ਵੀ ਘਰੇ ਕਿੰਨਾ ਕੰਮ ਰਹਿੰਦਾ। ਇਹੀ ਗੱਲ ਮੰਮੀ ਤੁਹਾਨੂੰ ਮੈਂ ਕਹੀ ਸੀ, ਤੁਸੀਂ ਮੰਨ ਜਾਂਦੇ, ਕਿਉਂ ਵਿਚਾਰਿਆਂ ਦਾ ਟਾਈਮ ਖਰਾਬ ਕਰਾਇਆ।
ਮੈਂ ਨਹੀਂ, ਆਪ ਹੀ ਆਦਤਾਂ ਸੁਧਾਰ ਤੂੰ ਆਪਦੀਆਂ।
ਚਲੋ ਉਹ ਤਾਂ ਮਾਸੀ ਜੀ ਅਸੀਂ ਸਮਝਾ ਦਾਂਗੇ ਇਹਨੂੰ, ਪਰ ਆਹ ਦਾਜ ਦੂਜ ਮੰਗਣ ਵਾਲੀ ਨਾ ਗੱਲ ਕਰੋ ਨਾ ਤੁਸੀਂ ਹੁਣ।
ਕੋਈ ਜੇ ਕੁੜੀ 'ਚ ਨੁਕਸ ਹੈ ਉਹ ਅਸੀਂ ਚੱਲ ਕਹਿਣ ਜੋਗੇ ਹਾਂ, ਬੈਠੇ ਆਂਗੇ ਸਮਝਾਵਾਂਗੇ, ਜਾਂ ਕੋਈ ਗਲਤੀ ਕਰਦੀ ਹੈ ਦੇਖਣਾ। ਜਿਹੜੀ ਮਾਸੀ ਗੱਲ ਹੋਈ ਉਦੋਂ ਆਪਾਂ ਕਰਕੇ ਕੁੜੀ ਤੋਰੀ ਹੈਗੀ, ਉਹ ਤਾਂ ਤੁਸੀਂ ਉਦੋਂ ਹੀ ਦੱਸ ਦਿੰਦੇ ਭਾਈ ਸਾਨੂੰ ਤਾਂ ਕੁੜੀ ਉਹ ਚਾਹੀਦੀ ਹੈ ਜਿਹੜੀ ਗੱਡੀ ਲੈ ਕੇ ਆਵੇ, ਅਸੀਂ ਜਵਾਬ ਦੇ ਦਿੰਦੇ ਖੜੇ ਪੈਰੀ। ਦੇਖ ਲਾ ਲੈ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਹੈ ਸੇਵਕ?
ਹੋਰ ਵਧੀਆ।
ਹੋਰ ਠੀਕ ਹੈ?
ਹਾਂ ਵਧੀਆ ਵੀਰੇ, ਤੂੰ ਦੱਸ।
ਵਧੀਆ। ਆਹ ਕੀ ਗੱਲ ਕਰ ਰੱਖੀ ਹੈ ਦੇਖ ਸੇਵਕਾ, ਜਦੋਂ ਆਪਾਂ ਕੁੜੀ ਤੋਰੀ ਹੈ ਦੇਖਣਾ ਵਿਆਹ ਕਰਿਆ ਤੁਹਾਡਾ, ਉਦੋਂ ਇਹੀ ਗੱਲ ਹੋਈ ਸੀ ਭਾਈ ਸਾਡੇ ਕੋਲੇ ਦੇਣ ਲੈਣ ਨੂੰ ਕੁਛ ਨਹੀਂ, ਗੁੰਜਾਇਸ਼ ਹੀ ਹੈ ਨਹੀਂ ਸੀ, ਨਾ ਹੀ ਹੋਣਾ ਹੈ।
ਹਾਂ ਹਾਂ।
ਤੇ ਹੁਣ ਇਹ ਤੇਰੀ ਮਾਤਾ ਤੇ ਆਪਣੀ ਗੁੜੀਆ ਇਹਦੀ ਭਾਈ ਸਾਨੂੰ ਗੱਡੀ ਚਾਹੀਦੀ ਹੈ।
ਕਦੋਂ ਮਾਂ ਤੁਹਾਨੂੰ ਕਿਹਾ ਵੀ ਆਪਾਂ ਨੂੰ ਗੱਡੀ ਚਾਹੀਦੀ, ਤੁਸੀਂ ਐਵੇਂ ਹੀ ਅਗਲੇ ਨੂੰ ਤੰਗ ਕਰੀ ਜਾਂਦੇ ਹੋ।
ਹਾਂ, ਅਸੀਂ ਤਾਂ ਐਵੇਂ ਕਹਿਣਾ, ਸਾਡਾ ਤਾਂ ਦਿਮਾਗ ਖਰਾਬ ਹੈ, ਅਸੀਂ ਤਾਂ ਊਈਂ ਬੋਲਦੀਆਂ।
ਤੂੰ ਕੁੜੀ ਐਵੇਂ ਹੀ ਬੋਲੀ ਜਾਂਦੀ ਹੈ ਤੈਨੂੰ।
ਤੇ ਸਹੀ ਗੱਲ ਆ ਫਿਰ ਵੀਰੇ, ਹੁਣ ਜੇ ਮੰਮੀ ਦੇ ਤਾਂ ਗੋਡੇ ਦੁਖਦੇ ਆ, ਜੇ ਕੱਲ ਘਰਾਂ ਨੂੰ ਕੋਈ ਗੱਲਬਾਤ ਹੁੰਦੀ ਹੈ ਕਾਹਤੇ ਜਾਵਾਂਗੇ, ਬੱਸ ਤੇ ਧੱਕੇ ਖਾਵਾਂਗੇ ਅਸੀਂ।
ਬਾਈ ਦੇਖ ਮੇਰੀ ਗੱਲ ਸੁਣੋ ਸੇਵਕਾ, ਸੋਨੂੰ ਜੇ ਗੱਡੀ ਚਾਹੀਦੀ ਹੈ ਤੁਹਾਡੇ ਕੋਲੇ ਗੁੰਜਾਇਸ਼ ਹੈ, ਤੁਸੀਂ ਆਪਦੀ ਲੈ ਲਓ ਬਈ, ਸਾਡੇ ਤਾਂ ਯਾਰ ਹੱਥ ਖੜੇ, ਅਸੀਂ ਤਾਂ ਟਾਈਮ ਪਾਸ ਤਾਂ ਮਸਾਂ ਕਰਦੇ ਹਾਂ।
ਬਾਈ ਯਾਰ ਤੁਹਾਨੂੰ ਮੈਂ ਕਹਿੰਦਾ ਹੀ ਨਹੀਂ ਵੀ ਤੁਸੀਂ ਗੱਡੀ ਦਿਓ, ਇਹਨਾਂ ਨੂੰ ਪਤਾ ਨਹੀਂ।
ਦੱਸ ਫੇਰ ਮਾਸੀ ਨੂੰ ਤੇ ਕੁੜੀ ਨੂੰ ਸਮਝਾ।
ਗੱਲ ਸੁਣ ਵੇ ਮੁੰਡਿਆ ਮੇਰੀ, ਤੂੰ ਨੀ ਮੈਨੂੰ ਜੰਮਿਆ, ਮੈਂ ਤੈਨੂੰ ਜੰਮਿਆ, ਮੈਂ ਤੇਰੀ ਮਾਂ ਆਂਗੀ।
ਹਾਂ,
ਜੇ
ਉਹ
ਹਜੇ ਮੰਮੀ
ਤੂੰ ਆਹੀ ਲੱਛਣ ਕਰਨੇ ਆ ਨਾ, ਤੂੰ ਵੀ ਜਾ ਨਾਲ ਹੀ, ਨਾ ਤੀਵੀਂ ਜਾਵੇ ਨਾਲ ਤੂੰ ਜਾ, ਦੋਨੀ ਜਾਓ।
ਮਾਂ ਮੇਰੀ ਗੱਲ ਸੁਣ, ਮੈਂ ਆਪਦੇ ਵਰਗੀ ਹੁੰਦੇ ਆ ਸਾਰੇ, ਆਪਾਂ ਦੇ ਦਾਂਗੇ ਹੁਣ ਗੱਡੀਆਂ ਖੜੇ ਪੈਰ।
ਹਾਂ, ਆਪਦੇ ਵਰਗੇ ਹੁੰਦੇ ਆਗੇ।
ਮਾਸੀ ਦਾ ਜੀ ਅਸੀਂ ਦੋ ਦੇਵਾਂਗੇ ਬਈ ਯਾਰ,
ਇਹਨੂੰ ਕੀ ਕਹਿਣਾ, ਇਹਨੇ ਤਾਂ ਬੁੜੀਆਂ ਵਾਲੀ ਮੱਤ ਆ, ਇੱਥੇ ਬੈਠੀ ਨੇ ਮਾਰੀ ਜਾਣਾ ਯਾਰ। ਗਾਂ ਮੇਰਾ ਪਿਓ ਨੀਗਾ, ਮੈਨੂੰ ਪਤਾ ਨਾ ਆੜਤੀਆਂ ਦੇ ਮੱਥੇ ਮੈਂ ਲੱਗਣਾ,
ਹੋਰ ਬੁੜੀਆਂ ਵਾਲੀ ਮੱਤ ਆ ਗਈ, ਉਹੀ ਬੁੜੀਆਂ ਵਾਲੀ ਮੱਤ ਨੀ, ਐਡਾ ਵੱਡਾ ਕਰਤਾ ਮੈਂ ਤੈਨੂੰ।
ਆੜਤੀਆਂ ਦੇ ਮੱਥੇ ਮੈਂ ਲੱਗਣਾ। ਮਾਂ ਬਾਪੂ ਨੇ ਮੈਨੂੰ ਜਿੰਨਾ ਕੁ ਦੇ ਕੇ ਗਿਆ ਵਿਚਾਰਾ ਸਾਰਾ ਕੁਝ ਮੈਨੂੰ ਪਤਾ ਹੀ ਹੈ।
ਉਹੀ ਦੱਸੀ ਜਾਂਦੇ ਇਹਨਾਂ ਨੂੰ।
ਦੇਖ ਲੈ ਮੰਮੀ, ਵੀਰਾ ਕਿੰਨਾ ਬੋਲਦਾ ਤੇਰੇ ਮੂਹਰੇ।
ਬੋਲਣ ਵਾਲੀ ਗੱਲ ਨਹੀਂ ਕੁੜੀਏ, ਤੂੰ ਚੁੱਪ ਕਰ ਜਾ ਕਰਨ ਵਾਲੀ। ਤੂੰ ਮੈਨੂੰ ਪਤਾ ਹੈ ਅੱਜ ਲੱਗਿਆਗਾ, ਤੂੰ ਇਹ ਗੱਲ ਮੈਨੂੰ ਪਹਿਲੇ ਫੋਨ ਤੇ ਦੱਸ ਦਿੰਦੇ ਬਾਈ, ਮੈਂ ਇਹਨਾਂ ਨੂੰ ਇੱਥੇ ਹੀ ਸੁਧਾਰ ਦਿੰਦਾ।
ਬਾਈ ਪੁੱਛਣਾ ਖੜੇ ਪੈਰੀ ਕੰਮ ਛੱਡ ਕੇ ਆਉਣਾ ਪਿਆ।
ਉਹ ਯਾਰ
ਮੰਮੀ ਮੇਰੀ ਗੱਲ ਸੁਣ ਲਾ, ਜਾਂ ਤਾਂ ਆਹ ਘਰੇ ਵੀਰਾ ਰਹੂਗਾ, ਠੀਕ ਹੈ ਨਾ, ਨਹੀਂ ਮੈਂ ਰਹੂੰਗੀ।
ਬਹੁਤ ਗਲਤ ਕੀਤਾ ਇਹਨਾਂ ਨੇ।
ਬਸ ਗੱਲ ਇੱਕ ਆ, ਮੈਂ ਵੀਰੇ ਨੂੰ ਰੱਖ ਲਾ, ਨਹੀਂ ਮੈਨੂੰ ਰੱਖ ਲਾ।
ਲੈ ਦੱਸ।
ਵੀਰੇ ਨੂੰ ਨਾਲ ਹੀ ਤੋਰ ਦੇ ਇਹਨਾਂ ਦੇ, ਲੈ ਜਾਓ ਭਾਈ ਨਾਲ ਹੀ ਇਹਨੂੰ ਸੰਧਾਰੇ ਨੂੰ।
ਨਾਲ ਲੈ ਜਾਂਗੇ ਮਾਸੀ, ਐ ਨਾਲ ਲੈਣ ਨੂੰ ਇੰਨੇ ਕੁ ਜੋਗੇ ਤਾਂ ਹੈਗੇ ਆ, ਰੋਟੀ ਤਾਂ ਦੇ ਹੀ ਜਾਵਾਂਗੇ।
ਹਾਂ, ਹੋਰ ਕੀ ਹੈ, ਰੱਖੋ ਤੁਸੀਂ।
ਜਦੋਂ ਸਾਡੀ ਸੁਣਦਾ ਹੀ ਨਹੀਂ।
ਉਹ ਬਹਿ ਜਾ ਮਾਂ, ਬਹਿ ਜਾ, ਕਿਉਂ ਐਵੇਂ ਕਲੇਸ਼ ਪਾਇਆਗਾ?
ਹਾਂ, ਬਹਿ ਜਾ ਬਹਿ ਜਾ, ਤੂੰ ਨਾ ਕਦੇ ਮੇਰਾ ਪੱਖ ਲਈ।
ਕਿਉਂ ਕਲੇਸ਼ ਪਾਇਆ? ਇਹ ਮਹੀਨਾ ਨਹੀਂ ਹੋਇਆ, ਮਹੀਨਾ ਨਹੀਂ ਹੋਇਆ ਵਿਆਹ ਨੂੰ। ਪੱਖ ਤੇਰਾ ਮੈਂ ਕੀ ਲਵਾਂ?
ਹਾਂ, ਕਦੇ ਨਾ ਤੂੰ ਮੇਰਾ ਬਣੀ, ਕਦੇ ਨਾ ਬਣੀ।
ਸਹੀ ਆ ਪਾਸੇ ਚੱਲ ਤੂੰ, ਮੈਂ ਤੇਰਾ ਪੱਖ ਲਊਂਗਾ। ਗਲਤ ਪਾਸੇ ਚੱਲਦੀ ਆਂ ਤੂੰ, ਐਵੇਂ ਕਹਿਣੀ ਹੈਗੀ ਲੈ ਗੱਡੀ
ਹਾਂ, ਮੇਰੀ ਮਾਂ ਹੈ।
ਚੱਲ ਮੈਂ veerpal ਨੂੰ ਕਹਿਣੀ ਫਿਰ ਨਾਲ ਹੀ ਲੈ ਚੱਲਦੇ ਆਪਾਂ ਇਹਨਾਂ ਨੂੰ।
ਚਾਹੀਦੀ ਹੈ।
ਚਲ ਠੀਕ ਹੈ, ਚੱਲ ਮਾਸੀ ਕੋਈ ਨਹੀਂ, ਤੁਸੀਂ ਆਪਦੀ ਉਹ ਲੈ ਲਿਓ ਗੱਡੀ ਜਾਣ ਆਉਣ ਨੂੰ, ਅਸੀਂ ਕੁੜੀ ਨੂੰ ਹੀ ਨਾਲ ਲੈ ਜਾਂਦੇ ਹਾਂ।
ਇਹਨਾਂ ਨੂੰ ਕਿਹੜਾ ਰੋਟੀ ਨੂੰ। ਚੱਲ ਬਈ ਚੱਲ।
ਕੋਈ ਨਾ, ਲੈ ਜਾਓ।
ਨਹੀਂ ਭਾਈ ਕੁੜ ਕੇ ਹੁਣ ਜਿਹੜੇ ਮਾਂ ਦੇ ਗੋਡੇ ਦੁਖਦੇ ਆ, ਤੁਸੀਂ ਗੱਡੀ ਤੇ ਆਪਦੀ ਜੀ ਦਿਖਾ ਲਿਓ।
ਕੋਈ ਨਹੀਂ ਬਈ, ਅਸੀਂ ਤਾਂ ਲਈ ਲਵਾਂਗੇ,
ਕੋਈ ਨਾ,
ਅਸੀਂ ਤਾਂ ਲਵਾਂਗੇ ਫੋਰਚੂਨਰ ਨਾਲੇ। ਚੱਲ ਵਧੀਆ ਮੰਮੀ, ਵਗ ਜੂਗੀ ਪਰੇ ਇੱਥੋਂ, ਸਿਆਪਾ ਲਹੋ।
ਜਾਣ ਦੇ ਪਰੇ, ਕੀ ਕਰਾਉਣਾ। ਆਹ ਮੁੰਡਾ ਦੇਖ ਲੈ ਆਪਣਾ ਹਰਾਮੀ, ਆਪਣਾ ਵੀ ਉਹਨਾਂ ਦਾ ਬਣ ਗਿਆ ਕੰਜਰ।
ਉਹੀ ਤਾਂ ਗੱਲ ਆ, ਉਹ ਤਾਂ ਦੇਣ ਨੂੰ ਤਿਆਰ ਸੀਗੇ, ਵੀਰੇ ਨੇ ਕਹਿਤਾ।
ਹਾਂ, ਆਪਾਂ ਕਿਸੇ ਨੂੰ ਕੀ ਕਹੀਏ, ਉਹਨੂੰ ਆਪਾਂ ਬਗਾਨੀ ਧੀ ਨੂੰ ਕੀ ਕਹੀਏ, ਆਪਦਾ ਹੀ ਜਦੋਂ ਆਪਦਾ ਹੀ ਪੈਸਾ ਖੋਟਾ ਗਾ।
ਉਹੀ ਤਾਂ ਗੱਲ ਆ, ਵੀਰਾ ਤਾਂ ਕਹਿੰਦਾ, ਉਹ ਦੂਜਾ ਵੀਰਾ ਤਾਂ ਕਹਿੰਦਾ ਸੀਗਾ, ਕਹਿੰਦਾ ਚੱਲ ਕੋਈ ਨਹੀਂ ਅਸੀਂ ਉਹ ਕਰ ਦਾਂਗੇ।
ਹਾਂ,
ਆ ਆਪਣੇ ਵੀਰੇ ਨੇ ਆ ਕੇ ਨਾ ਜਮੀ ਉਹ ਡਾਂਗ ਮਾਰੀ ਆ ਕੇ।
ਜਾਣ ਦੇ ਕੰਜਰ ਨੂੰ, ਇਹਨੂੰ ਵੀ ਪਤਾ ਲੱਗ ਜੂ, ਖਾ ਲੈਣ ਦੇ ਸਹੁਰੇ ਦੀ ਰੋਟੀ ਇਹਨੂੰ ਵੀ ਚਾਰ ਦਿਨ, ਪਤਾ ਲੱਗੂਗਾ ਇਹਨੂੰ।
ਕੋਈ ਨਹੀਂ, ਨਾਲੇ ਮੈਂ ਦੇਖਦੀ ਆ ਉਧਰ ਕਿਤੇ ਮੇਰੇ ਸੂਟ ਨਾ ਚੱਕ ਕੇ ਲੈ ਗਏ ਉਹ।
ਦੇਖ ਲੈ, ਦੇਖ ਲੈ ਜਾ ਕੇ।
ਹਾਂ।
ਦੱਸ ਕੀ ਕਰੀਏ, ਇੱਕ ਮੁੰਡਾ ਹੈ, ਇੱਕ ਧੀ ਆ, ਹੈਂ ਦੱਸ ਮੈਂ ਕੀ ਕਰਾਂ। ਮੁੰਡਾ ਵੀ ਨੀ ਮੇਰੇ ਤਾਂ ਕਹਿਣੇ 'ਚ ਹੈਗਾ, ਪਤਾ ਨੀ ਲੋਕਾਂ ਦੇ ਚਾਰ ਚਾਰ ਮੁੰਡੇ ਕਿਵੇਂ ਬੱਸ 'ਚ ਰਹਿੰਦੇ ਨੇਗੇ, ਮੇਰਾ ਤਾਂ ਇੱਕੋ ਹੀ ਨੀ ਲੋਟ ਆਉਂਦਾ ਗਾ। ਕੀ ਕਰਾਂ ਮੈਂ ਤਾਂ।